ਪ੍ਰੈਜ਼ੀਡੈਂਟ Donald Trump ਦੇ ਵਿਦੇਸ਼ੀ ਫਿਲਮਾਂ ਦੇ ਉੱਪਰ 100% ਟੈਰਿਫ਼ ਲਾਉਣ ਦਾ ਬਾਲੀਵੁੱਡ ਤੇ ਪਾਲੀਵੁੱਡ ਯਾਨੀ ਪੰਜਾਬੀ ਫਿਲਮ ਇੰਡਸਟਰੀ ਉੱਪਰ ਕੀ ਅਸਰ ਹੋਵੇਗਾ?
ਪੰਜਾਬੀ ਮੂਵੀਜ਼ ਬਹੁਤ ਵੱਡੇ ਪੱਧਰ ਤੇ ਅਮਰੀਕਾ ਵਿੱਚ ਆਉਂਦੀਆਂ ਨੇ, ਇੱਥੇ ਮੂਵੀ ਥੀਏਟਰਸ ਵਿੱਚ ਲੱਗਦੀਆਂ ਨੇ। ਨਾ ਹੀ ਇਹ ਸਿਰਫ ਮੂਵੀ ਥੀਏਟਰਸ ਵਿੱਚ ਜਿਹੜੀਆਂ ਮੂਵੀਆਂ ਆ ਰਹੀਆਂ ਨੇ ਉਹਦੇ ਉੱਪਰ ਲਾਗੂ ਹੈ, ਬਲਕਿ ਅਮਰੀਕਨ ਕੰਪਨੀਆਂ ਨੇ ਜਿਵੇਂ ਨੈਟਫਲਿਕਸ ਹੈ, ਐਮਾਜ਼ਨ ਪ੍ਰਾਈਮ ਹੈ, ਇਹਨਾਂ ਨੇ ਜੇ ਅਮਰੀਕਨ ਮਾਰਕੀਟ 'ਚ ਹੁਣ ਉਹ ਦੇਣਾ ਤੇ ਇਹਨਾਂ ਦੇ ਉੱਪਰ ਵੀ ਹੁਣ ਉਹ ਟੈਰਿਫ਼ ਲੱਗੇਗਾ। ਭਾਰਤ ਦੀ ਜਿਹੜੀ foreign policy ਕਰਕੇ ਇਹਨੂੰ ਥੋੜ੍ਹਾ ਜਿਹਾ ਟਾਈਮ ਹੋਰ ਲੱਗੇਗਾ।
ਪਾਕਿਸਤਾਨ ਦੀ ਲੀਡਰਸ਼ਿਪ ਦੇ ਨਾਲ ਪ੍ਰੈਜ਼ੀਡੈਂਟ ਦੀ ਗੱਲਬਾਤ ਕਰਨੀ, ਇਹ ਤੁਹਾਨੂੰ ਕਿਵੇਂ ਲੱਗਦਾ ਹੈ ਕਿ where we are now? Truck ਜਿਹੜੇ ਨੇ ਲੋਕਾਂ ਨੇ ਖੜ੍ਹੇ ਕਰ ਦਿੱਤੇ ਨੇ, ਖਾਸ ਕਰਕੇ ਪੰਜਾਬੀਆਂ ਨੇ ਤੇ ਇੰਡੀਅਨ ਜਿਹੜੇ ਹਰਿਆਣਵੀ ਡਰਾਈਵਰ ਨੇ, ਕੈਲੀਫੋਰਨੀਆ ਦੇ ਵਿੱਚ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਬੜੇ ਜ਼ੋਰਾਂ ਨਾਲ ਫੜੋ ਫੜਾਈ ਹੋ ਰਹੀ ਹੈ। ਉਂਝ ਵੀ ਬਹੁਤ ਸਾਰੇ ਦ੍ਰਿਸ਼ ਜਿਹੜੇ ਨੇ ਵਿਚਲਿਤ ਕਰਨ ਵਾਲੇ ਨੇ ਕਿ ਕਿਸ ਤਰ੍ਹਾਂ ਨਾਲ ICE ਲੋਕਾਂ ਨੂੰ ਚੁੱਕ ਰਹੀ ਹੈ, ਕਿਸ ਤਰ੍ਹਾਂ ਨਾਲ ਟਰੀਟ ਕੀਤਾ ਜਾ ਰਿਹਾ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਤੇ ਅਸੀਂ ਉਸ ਪਰਮਿਸ਼ਨ ਨੂੰ ਸਰ ਮੱਥੇ ਰੱਖ ਕੇ ਔਰ ਜਿਹੜੀ ਹੱਦਾਂ ਨੇ ਉਹਦੇ 'ਚ ਅਸੀਂ ਆਪ ਇੱਥੇ ਆ ਕੇ ਆਪਣੇ ਆਪ ਨੂੰ ਰਿਫਾਰਮ ਕਰੀਏ ਵਿੱਚ ਆ ਕੇ। ਜਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਵੱਡੀਆਂ ਤਸਵੀਰਾਂ ਲਾ ਕੇ ਉਹਨਾਂ ਨੇ ਤੀਰ ਚੁੱਕਿਆ ਜਾਂ AK-47 ਚੁੱਕੀ ਹੈ, ਤੇ ਉਹ ਅਸੀਂ ਜਾ ਕੇ ਤੇ ਇੱਕ ਗੋਰੇ ਦੇ ਵੇਅਰ ਹਾਊਸ ਤੇ ਲੈ ਜਾਈਏ ਟਰੱਕ ਆਪਣਾ ਤੇ ਉਹਨੂੰ ਸਮਾਨ, ਤੇ ਉਹਨੇ ਤੇ ਉਹ ਵੇਖ ਕੇ ਪਹਿਲੇ ਡਰ ਜਾਣਾ। ਜੇ ਅਸੀਂ ਇਸ ਮੁਲਕ ਵਿੱਚ ਆਏ ਹਾਂ ਤੇ ਸਾਨੂੰ ਅਮਰੀਕਾ ਦੇ ਤੌਰ ਤਰੀਕੇ ਸਿੱਖਣੇ ਪੈਣਗੇ, ਆਪਣੇ ਆਪ ਨੂੰ ਦੱਸਣਾ ਪਏਗਾ। ਮਾਰਕ ਆਫ ਰਿਸਪੈਕਟ, ਅਸੀਂ ਆਪਣੇ ਖਾਲਸਾ ਪੰਥ ਦਾ ਫਲੈਗ ਲਾਇਆ, ਨਾਲ ਅਸੀਂ ਆਪਣੇ ਕੰਟਰੀ ਦਾ ਵੀ ਲਾਈਏ ਵੀ thank you America, ਤੁਸੀਂ ਤੁਹਾਡੇ ਦੇਸ਼ ਵਿੱਚ ਅਸੀਂ ਆਪਣੇ ਗੁਰਦੁਆਰੇ ਬਣਾ ਲਏ। ਅੱਜ ਇਹ ਗੱਲ ਸੋਸ਼ਲ ਮੀਡੀਆ ਚੱਲ ਰਹੀ ਹੈ
ਕਿ ਗਾਜ਼ਾ ਦੇ ਵਿੱਚ ਸ਼ਾਂਤੀ ਬਹਾਲ ਕੀਤੀ ਜਾਏਗੀ। ਇਸ ਸ਼ਾਂਤੀ ਦੀਆਂ ਸ਼ਰਤਾਂ ਤੇ ਇਸ ਸ਼ਾਂਤੀ ਦੇ ਕੀ ਨਤੀਜੇ ਨਿਕਲਣਗੇ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹੇ ਜਿਹੇ ਸ਼ਬਦਾਂ 'ਚ।
ਔਰ ਇਹਦੇ ਵਿੱਚ ਤੁਸੀਂ ਇਹ ਵੀ ਵੇਖੋ ਕਿ ਇਜ਼ਰਾਈਲ ਨੂੰ ਵੀ ਬਹੁਤ ਜਲਦੀ ਐਕਸੈਪਟ ਕੀਤਾ ਜਾਏਗਾ। ਟਰਾਂਸਜੈਂਡਰ ਬੰਦਾ ਸਕਰਟ ਪਾ ਕੇ US army ਦੀ ਔਰ ਰੇਨਬੋ ਫਲੈਗ ਫੜ ਕੇ ਤੇ ਕਹਿ ਰਿਹਾ for diversity and inclusion join US army.
Programme ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਵਾਸ਼ਿੰਗਟਨ DC ਤੋਂ ਸੁਖਪਾਲ ਸਿੰਘ ਧਨੋਆ ਤੇ ਮੇਰੇ ਨਾਲ ਨੇ ਪੋਲੀਟੀਕਲ ਐਨਾਲਿਸਟ ਡਾਕਟਰ ਜਸਦੀਪ ਸਿੰਘ ਜੈਸੀ। ਜੈਸੀ ਜੀ, ਬਹੁਤ ਬਹੁਤ ਸਵਾਗਤ।
Thank you, ਬਹੁਤ ਬਹੁਤ ਸ਼ੁਕਰੀਆ।
ਪ੍ਰੈਜ਼ੀਡੈਂਟ Donald Trump ਦੀਆਂ ਨੀਤੀਆਂ ਵੱਡੇ ਪੱਧਰ ਦੇ ਉੱਪਰ ਦੇਸ਼ ਦੇ ਵਿੱਚ ਵੀ ਤੇ ਦੇਸ਼ ਤੋਂ ਬਾਹਰ ਵੀ ਕਾਫੀ ਅਸਰਅੰਦਾਜ਼ ਹੋ ਰਹੀਆਂ ਨੇ। ਪ੍ਰੈਜ਼ੀਡੈਂਟ Donald Trump ਦੇ ਹਰ ਰੋਜ਼ ਸਾਈਨ ਕੀਤੇ ਜਾ ਰਹੇ ਐਗਜ਼ੈਕਟਿਵ ਆਰਡਰ ਨਾ ਸਿਰਫ ਲੋਕਾਂ ਨੂੰ ਆਰਥਿਕ ਤੌਰ ਤੇ ਬਲਕਿ ਵਿਦੇਸ਼ ਨੀਤੀ ਦੇ ਪੱਧਰ ਉੱਪਰ ਵੀ ਪੂਰੇ ਦੇਸ਼ਾਂ ਦੇ ਵਿੱਚ ਇੱਕ ਨਵੀਂ ਦਿਸ਼ਾ ਨਿਰਧਾਰਤ ਕਰਦੇ ਪਏ ਨੇ। ਪ੍ਰੈਜ਼ੀਡੈਂਟ Donald Trump ਨੇ ਹੁਣੇ ਜਿਹੇ ਹੀ ਫਲਸਤੀਨ ਤੇ ਇਜ਼ਰਾਈਲ ਦੇ ਬਾਰੇ ਇੱਕ ਅਹਿਮ ਫੈਸਲਾ ਵਾਈਟ ਹਾਊਸ ਤੋਂ ਅਨਾਉਂਸ ਕੀਤਾ ਹੈ। ਉਸ ਦਾ ਮਿਡਲ ਈਸਟ ਵਿੱਚ ਕੀ ਫਰਕ ਪਵੇਗਾ? ਕੀ ਵਾਕਿਆ ਹੀ ਗਾਜ਼ਾ ਦੇ ਵਿੱਚ ਇਹ ਜੰਗ ਹੁਣ ਬੰਦ ਹੋਣ ਜਾ ਰਹੀ ਹੈ। ਦੂਜੇ ਪਾਸੇ ਪ੍ਰੈਜ਼ੀਡੈਂਟ Donald Trump ਨੇ ਭਾਰਤ ਦੇ ਨਾਲ ਬੇਸ਼ੱਕ ਸ਼ਾਬਦਿਕ ਪੱਧਰ ਦੇ ਉੱਪਰ ਪ੍ਰਾਈਮ ਮਿਨਿਸਟਰ ਮੋਦੀ ਨੂੰ ਉਹਨਾਂ ਦੇ ਜਨਮ ਦਿਨ ਤੇ ਵਧਾਈ ਦੇ ਕੇ ਉਸ ਆਈਸ ਨੂੰ ਬ੍ਰੇਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਹੁਣੇ ਜਿਹੇ ਹੀ ਭਾਰਤ ਦੇ ਟ੍ਰੇਡ ਮਿਨਿਸਟਰ ਜੋ ਇੱਥੇ ਦੌਰਾ ਕਰਕੇ ਗਏ ਨੇ, ਉਹ ਖਾਲੀ ਹੱਥ ਵਾਪਸ ਪਰਤੇ ਨੇ। ਪ੍ਰੈਜ਼ੀਡੈਂਟ Donald Trump ਦੇ ਵਿਦੇਸ਼ੀ ਫਿਲਮਾਂ ਦੇ ਉੱਪਰ 100% ਟੈਰਿਫ਼ ਲਾਉਣ ਦਾ ਬਾਲੀਵੁੱਡ ਤੇ ਪਾਲੀਵੁੱਡ ਯਾਨੀ ਪੰਜਾਬੀ ਫਿਲਮ ਇੰਡਸਟਰੀ ਉੱਪਰ ਕੀ ਅਸਰ ਹੋਵੇਗਾ ਤੇ ਇਸ ਦੇ ਨਾਲ ਹੋਰ ਬਹੁਤ ਸਾਰੇ ਅਹਿਮ ਪਹਿਲੂ ਇਮੀਗ੍ਰੇਸ਼ਨ ਨੀਤੀ ਦੇ ਨਾਲ ਜੁੜੇ ਹੋਏ ਨੇ, ਇਹਨਾਂ ਦੇ ਬਾਰੇ ਗੱਲਬਾਤ ਕਰਦੇ ਹਾਂ ਡਾਕਟਰ ਜਸਦੀਪ ਸਿੰਘ ਜੈਸੀ ਹੋਰਾਂ ਨਾਲ। ਜੈਸੀ ਜੀ, ਸਭ ਤੋਂ ਪਹਿਲਾਂ ਜਿਹੜਾ ਫਿਲਮਾਂ ਦੇ ਉੱਪਰ 100% ਟੈਰਿਫ਼ ਲਾਇਆ ਗਿਆ ਹੈ, ਇਹਨੂੰ ਕਿਵੇਂ ਦੇਖਦੇ ਹੋ? ਕਿ ਇਹ ਇੱਕ ਤਰ੍ਹਾਂ ਨਾਲ ਜਿਵੇਂ H1B ਵੀਜ਼ੇ ਦੇ ਉੱਤੇ ਰੋਕ ਲਾਈ ਸੀ, ਉਹਦਾ ਕਾਫੀ ਹੱਦ ਤੱਕ ਅਸਰ ਜਿਹੜਾ ਆ ਉਹ ਭਾਰਤੀ ਲੋਕਾਂ ਦੇ ਉੱਪਰ ਹੋਇਆ ਸੀ। ਹੁਣ ਇਹ ਜਿਹੜਾ ਫੈਸਲਾ ਹੋਇਆ ਹੈ, ਇਹਦਾ ਤੁਸੀਂ ਕੀ ਦੇਖਦੇ ਹੋ, ਬਾਲੀਵੁੱਡ ਉੱਪਰ ਜਾਂ ਪੰਜਾਬੀ ਫਿਲਮਾਂ ਦੇ ਉੱਪਰ ਕਿੰਨਾ ਕੁ ਅਸਰ ਹੋਵੇਗਾ?
ਮੈਂ ਸਮਝਦਾ ਕਿ ਇਹਦਾ ਕਾਫੀ ਅਸਰ ਹੋਣਾ ਹੈ ਭਾਰਤ ਦੇ ਫਿਲਮ ਇੰਡਸਟਰੀ ਤੇ, ਕਿਉਂਕਿ ਨਾ ਸਿਰਫ ਮੇਨ ਸਟਰੀਮ ਬਾਲੀਵੁੱਡ ਦੀਆਂ ਫਿਲਮਾਂ, ਪੰਜਾਬੀ ਮੂਵੀਜ਼ ਬਹੁਤ ਵੱਡੇ ਪੱਧਰ ਤੇ ਅਮਰੀਕਾ ਵਿੱਚ ਆਉਂਦੀਆਂ ਨੇ, ਇੱਥੇ ਮੂਵੀ ਥੀਏਟਰਸ ਵਿੱਚ ਲੱਗਦੀਆਂ ਨੇ, ਔਰ ਨਾਲ ਹੀ ਮਲਿਆਲੀ ਫਿਲਮਾਂ, ਤੇਲਗੂ ਫਿਲਮਾਂ ਜਿਹੜੀਆਂ ਸਾਊਥ ਇੰਡੀਆ ਦੀ ਨੇ, ਕਿਉਂਕਿ ਕਈ ਵੀ ਇੱਥੇ ਸਾਡੇ ਕੋਲ ਇੱਕ ਬੜੀ ਵੱਡੀ ਪਾਪੂਲੇਸ਼ਨ ਹੈ ਜਿਹੜੇ ਲੋਕੀ ਇੱਥੇ ਸਾਊਥ ਇੰਡੀਆ ਤੋਂ ਵੀ ਆਏ ਹੋਏ ਨੇ। ਤੇ ਇਹ ਮੈਂ ਸਮਝਦਾ ਕਿ ਔਰ ਜੇ ਤੁਸੀਂ ਆંકੜੇ ਵੇਖੋ ਤੇ ਜਿਹੜੀ ਅਰਨਿੰਗਸ ਨੇ, ਜਿਹੜੀ ਫਿਲਮਾਂ ਦੀ ਜਿਹੜੀ ਰਿਪੋਰਟ ਆਉਂਦੀ ਹੈ ਕਿ ਕਿੰਨੀ ਕੁ ਕਮਾਈ ਹੋਈ ਹੈ, ਸੇਲ ਕਿੰਨੀ ਹੋਈ ਹੈ, ਉਹਦੇ 'ਚ ਇੱਕ ਵੱਡਾ ਹਿੱਸਾ ਜਿਹੜਾ ਹੈ ਉਹ ਅਮਰੀਕਾ ਤੋਂ ਜਾਂਦਾ ਹੈ। ਔਰ ਕਿਉਂਕਿ ਇਹ ਡਾਲਰਾਂ ਵਿੱਚ ਇੱਥੇ ਲੋਕ ਟਿਕਟ ਖਰੀਦਨੇ ਤੇ ਇੰਡੀਆ ਦਾ ਇੱਕ ਇੱਥੇ ਦਾ ਇੱਕ ਟਿਕਟ ਖਰੀਦਣਾ ਸਮਝੋ ਇੰਡੀਆ ਦੇ ਚਾਰ ਟਿਕਟ ਖਰੀਦਣ ਦੇ ਬਰਾਬਰ ਹੈ, ਕਿਉਂਕਿ 1 ਡਾਲਰ ਜਿਹੜਾ ਹੈ ਹੁਣ 90 ਰੁਪਏ ਦੇ ਕਰੀਬ ਹੈ। ਤੇ ਇਹ ਬਹੁਤ ਹੀ ਇੰਪੋਰਟੈਂਟ ਹੈਗਾ ਭਾਰਤੀ ਫਿਲਮ ਇੰਡਸਟਰੀ ਲਈ, ਭਾਵੇਂ ਉਹ ਬਾਲੀਵੁੱਡ ਹੋਏ, ਭਾਵੇਂ ਪੋਲੀਵੁੱਡ ਹੋਏ, ਭਾਵੇਂ ਤੇਲਗੂ ਹੋਏ, ਟੋਲੀਵੁੱਡ ਹੋਏ। ਤੇ ਇਹ ਜਿਹੜਾ ਔਰ ਨਾ ਹੀ ਇਹ ਸਿਰਫ ਮੂਵੀ ਥੀਏਟਰਸ ਵਿੱਚ ਜਿਹੜੀਆਂ ਮੂਵੀਆਂ ਆ ਰਹੀਆਂ ਨੇ ਉਹਦੇ ਉੱਪਰ ਲਾਗੂ ਹੈ, ਬਲਕਿ ਅਮਰੀਕਨ ਕੰਪਨੀਆਂ ਨੇ ਜਿਵੇਂ ਨੈਟਫਲਿਕਸ ਹੈ, ਐਮਾਜ਼ਨ ਪ੍ਰਾਈਮ ਹੈ, ਇਹਨਾਂ ਨੇ ਜੇ ਅਮਰੀਕਨ ਮਾਰਕੀਟ 'ਚ ਹੁਣ ਉਹ ਦੇਣਾ ਤੇ ਇਹਨਾਂ ਦੇ ਉੱਪਰ ਵੀ ਹੁਣ ਉਹ ਟੈਰਿਫ਼ ਲੱਗੇਗਾ। ਸੋ ਇਹ ਹਰ ਚੀਜ਼ ਜਿਹੜੀ ਹੈ ਇਹਦੇ ਨਾਲ ਜਿਹੜੇ ਭਾਰਤੀ ਮੀਡੀਆ ਹੈ ਉਹ ਤੇ ਇੱਕ ਸਿਰ ਹਿਲਾ ਕੇ ਬੜੀ ਵੱਡੀ ਗੱਲਾਂ ਕਰ ਦਿੰਦਾ ਕਿ ਹਾਂ, ਸਾਨੂੰ ਕਿਸੇ ਦੀ ਲੋੜ ਹੀ ਨਹੀਂ, ਹਮ ਤੋਂ ਆਤਮ ਨਿਰਭਰ ਹੋ ਗਏ ਹੈ। ਪਰ ਹਰ ਚੀਜ਼ ਵਿੱਚ ਇਸ ਵੇਲੇ, ਇਸ ਤੋਂ ਪਹਿਲਾਂ ਦਵਾਈਆਂ ਦੇ ਉੱਪਰ ਟੈਰਿਫ਼ ਲੱਗ ਚੁੱਕਾ ਹੈ 100%, ਪਰਸੋਂ ਦੀ ਗੱਲ ਹੈ। ਤੇ ਇਹ ਹਰ ਚੀਜ਼ ਜਿਹੜੀ ਹੈ ਨਾ ਕਾਊਂਟ ਹੋ ਰਹੀ ਹੈ ਔਰ ਤਿਨਕਾ ਤਿਨਕਾ ਜਿਵੇਂ ਹੁੰਦਾ ਨਾ ਉਹਦੇ ਕਰਦੇ ਕਰਦੇ ਇਹ ਬਹੁਤ ਵੱਡੀ ਬੂੰਦ ਬੂੰਦ ਕਰਦੇ ਇੱਕ ਬਹੁਤ ਵੱਡਾ ਸੈਲਾਬ ਆ ਗਿਆ ਹੈ ਇੱਕ ਕਿਸਮ ਦਾ ਇਕਨੋਮਿਕ ਵਾਰਫੇਅਰ ਦਾ ਇੰਡੀਆ ਦੇ ਉੱਪਰ। ਔਰ ਮੈਂ ਸਮਝਦਾ ਕਿ ਜਲਦ ਤੋਂ ਜਲਦ ਇਹ ਇੰਡੀਅਨ, ਜਿਵੇਂ ਤੁਸੀਂ ਹੁਣੇ ਮੋਨੋਲੋਗ ਵਿੱਚ ਆਪਣੇ ਕਿਹਾ ਵੀ ਪਿਊਸ਼ ਗੋਇਲ ਜੀ ਵਾਪਸ ਗਏ ਨੇ ਬਿਨਾਂ ਕੋਈ ਇੱਥੋਂ ਹਾਸਲ ਕੀਤੇ ਹੀ, ਇਹ ਵੀ ਬੜੀ ਨਿਰਾਸ਼ਾਜਨਕ ਸਥਿਤੀ ਹੈ, ਕਿਉਂਕਿ ਅਸੀਂ ਸੋਚਦੇ ਸੀ ਵੀ ਇਸ ਵਾਰੀ ਆ ਕੇ ਉਹਨਾਂ ਨੇ ਕੋਈ ਓਪਨ ਵੇ ਨਾਲ ਗੱਲ ਕਰਨੀ।
ਹਾਸਲ ਕੀਤੇ।
ਮੇਰੇ ਖਿਆਲ ਨਾਲ ਉਹਨਾਂ ਨੇ ਕੀਤੀ ਵੀ ਹੈ। ਹੋ ਸਕਦਾ ਕਿ ਹੁਣ ਭਾਰਤ ਜਿਹੜਾ ਹੈ ਉਹਨੇ ਆਪਣੀ ਨੀਤੀ ਬਦਲੀ ਹੋਈ, ਕਿਉਂਕਿ ਕਾਫੀ ਸਟੇਟਮੈਂਟਾਂ ਆਈਆਂ ਨੇ ਕਿ ਅਸੀਂ ਤੇ ਜੀ ਤੁਹਾਡੇ ਕੋਲੋਂ ਹੁਣ ਤੇਲ ਵੀ ਖਰੀਦਾਂਗੇ, ਅਸੀਂ ਤੇ ਘਰ ਹੋਮ ਐਨਰਜੀ ਗੈਸ ਵੀ, ਕੁਕਿੰਗ ਗੈਸ ਵੀ ਖਰੀਦਾਂਗੇ, ਜਿਹੜਾ ਟ੍ਰੇਡ ਡੈਫਿਸਿਟ ਹੈ ਉਹ ਵੀ ਅਸੀਂ ਬਰਾਬਰ ਕਰ ਦਿਆਂਗੇ। ਤੇ ਇੰਡੀਆ ਨੇ ਕਈ ਚੀਜ਼ਾਂ ਹੁਣ ਜਿਹਨੂੰ ਕਹਿੰਦੇ ਨਾ ਯੂ ਟਰਨ ਮਾਰ ਕੇ, ਭਾਵੇਂ ਓਪਨਲੀ ਹੁਣ ਮੀਡੀਆ ਨਾ ਕਹਿ ਰਿਹਾ ਹੋਏ, ਬਟ ਜੋ ਅਮਰੀਕਾ ਦੇ ਜਿਹੜੇ ਕਾਮਰਸ ਸੈਕਟਰੀ ਸੀ ਵਿਟਕੌਫ, ਉਹਨਾਂ ਨੇ ਕਿਹਾ ਸੀ ਵੀ ਭਾਰਤ 2 ਮਹੀਨੇ ਦਿਓ, ਟੇਬਲ ਤੇ ਆਏਗਾ, ਸੌਰੀ ਵੀ ਕਹੇਗਾ, ਤੇ ਆਲਮੋਸਟ ਅਸੀਂ ਉੱਥੇ ਤੱਕ ਆ ਚੁੱਕੇ ਹਾਂ। ਪਰ ਇਸ ਵੇਲੇ ਅਮਰੀਕਾ ਜਿਹੜਾ ਹੈ ਹੁਣ ਉਹਨੇ ਕਿਹਾ ਵੀ ਚਲੋ ਤੇਲ ਖਰੀਦ ਕੇ ਦੱਸੋ, ਪਹਿਲਾਂ ਖਰੀਦੋ, ਫਿਰ ਦੇਖਾਂਗੇ ਟੈਰਿਫ ਦਾ ਕੀ ਕਰਨਾ ਹੈ।
ਅਮਰੀਕਾ ਦੇ ਟ੍ਰੇਡ ਮਿਨਿਸਟਰ ਦੀ ਟਿੱਪਣੀ ਜਿਹੜੀ ਸੀਗੀ, ਉਹ ਬੜੀ ਸਖਤ ਸੀ।
ਬੜੀ ਸਖਤ ਸੀ। ਔਰ ਮੈਂ ਸਮਝਦਾ ਕਿ ਜਿਹੜਾ ਇਹ ਡੈਮੇਜ ਹੋਇਆ ਹੈ ਭਾਰਤ ਦੀ ਜਿਹੜੀ foreign policy ਕਰਕੇ, ਇਹਨੂੰ ਥੋੜ੍ਹਾ ਜਿਹਾ ਟਾਈਮ ਹੋਰ ਲੱਗੇਗਾ ਠੀਕ ਹੁੰਦਿਆਂ, ਕਿਉਂਕਿ ਇਹ ਇੱਕ ਬਹੁਤ ਹੀ ਹੁਣ ਵਾਈਡ ਸਪੈਕਟਰਮ ਲੈ ਗਿਆ। ਔਰ ਇਹਦਾ ਦੂਜਾ ਰੂਪ ਵੇਖੀਏ ਤੇ ਇਹਦੇ ਨਾਲ ਪਾਕਿਸਤਾਨ ਨੂੰ ਬਹੁਤ ਫਾਇਦਾ ਹੋਇਆ। ਜਦ ਪ੍ਰਾਈਮ ਮਿਨਿਸਟਰ ਪਾਕਿਸਤਾਨ ਦੇ ਸ਼ਹਿਬਾਜ਼ ਸ਼ਰੀਫ ਔਰ ਆਸਿਮ ਮੁਨੀਰ ਆਏ ਸੀ, ਤੁਸੀਂ ਵਾਈਟ ਹਾਊਸ ਵਿੱਚ ਉਸ ਵੇਲੇ ਪ੍ਰੈਜ਼ੈਂਟ ਸੀ, ਤੁਸੀਂ ਆਪ ਦੱਸੋ ਕਿ ਉਹ ਕਿੰਨੀ ਦੇਰ ਦੀ ਉਹਨਾਂ ਦੀ ਮੁਲਾਕਾਤ ਹੋਈ ਹੈ?
1 ਘੰਟਾ ਤੱਕ ਉਹ ਵਾਈਟ ਹਾਊਸ ਦੇ ਵਿੱਚ ਰਹਿੰਦੇ ਨੇ। ਮੈਂ ਉਸੇ ਸਵਾਲ ਤੇ ਆ ਰਿਹਾ ਸੀਗਾ, 1 ਘੰਟੇ ਤੱਕ ਪਾਕਿਸਤਾਨ ਦੀ ਲੀਡਰਸ਼ਿਪ ਦੇ ਨਾਲ ਪ੍ਰੈਜ਼ੀਡੈਂਟ ਦੀ ਗੱਲਬਾਤ ਕਰਨੀ, ਇਹ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਵੇਅਰ we are ਨਾਓ?
ਜੀ ਦੇਖੋ, ਇਸ ਵੇਲੇ ਇੰਡੀਆ ਜਿਹਨੂੰ ਕਹਿੰਦੇ ਨਾ ਆਪਣੇ ਪੈਰ ਤੇ ਆਪ ਕੁਲਹਾੜੀ ਮਾਰੀ ਅਸੀਂ ਬਹੁਤ ਅੱਗੇ ਸੀ ਔਰ ਪ੍ਰੈਜ਼ੀਡੈਂਟ ਟਰੰਪ ਨੇ ਸਾਨੂੰ ਬਹੁਤ, ਹਾਲੀ ਵੀ ਉਹ ਸਾਨੂੰ ਤਿਆਰ ਨੇ ਰਿਸਪੈਕਟ ਦੇਣ ਨੂੰ। ਹਾਲੀ ਵੀ ਉਹ ਇੰਡੀਆ ਨੂੰ ਹਮੇਸ਼ਾ ਕਹਿੰਦੇ ਨੇ ਮੇਰੇ ਅੱਛਾ ਇੰਡੀਆ ਦੇ ਨਾਲ ਸਾਨੂੰ ਅੱਛੇ ਰਿਲੇਸ਼ਨਸ਼ਿਪ ਚਾਹੀਦੇ ਨੇ, Prime Minister Modi is my friend, he is always saying that. ਪਰ ਜਿਹੜਾ ਇੱਕ ਐਰੋਗੈਂਸ ਵੇਖਣ ਨੂੰ ਮਿਲ ਰਿਹਾ ਇੰਡੀਅਨ ਸਾਈਡ ਤੋਂ, ਤੇ ਇਹ ਅਸੀਂ ਸੋਚਦੇ ਹਾਂ ਕਿ ਅਸੀਂ ਆਪਣੀ ਇੰਡੀਅਨ ਲੋਕਲ ਜੋ ਜਨਤਾ ਲਈ ਅਸੀਂ ਇੱਕ ਸਟੇਟਮੈਂਟ ਦੇ ਰਹੇ ਹਾਂ, ਜੋ ਮੀਡੀਆ ਸਾਡਾ ਸਾਡੀ ਭਾਰਤੀ ਲੋਕਾਂ ਆਵਾਮ ਵਾਸਤੇ ਜਿਹੜਾ ਮੀਡੀਆ ਦੇ ਰਿਹਾ, ਸਾਨੂੰ ਸਟਰੋਂਗ ਦੱਸ ਰਿਹਾ ਤਾਂ ਕਿ ਅਸੀਂ ਇਲੈਕਸ਼ਨ ਜਿੱਤ ਜਾਈਏ, ਉਹ ਅੱਜ ਕੱਲ੍ਹ ਉਹ ਟਾਈਮ ਨਹੀਂ ਰਿਹਾ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਅਮਰੀਕਾ ਵੀ ਸੁਣ ਰਿਹਾ, ਉਹ ਯੂਰਪ ਵੀ ਸੁਣ ਰਿਹਾ ਔਰ ਇਹ ਵੀ ਸੁਣ ਰਹੇ ਨੇ ਕਿ ਅਸਲ 'ਚ ਭਾਰਤ ਕਿਹੋ ਜਿਹੀਆਂ ਸਟੇਟਮੈਂਟਾਂ ਦੇ ਰਿਹਾ। ਤੁਸੀਂ ਸਟੇਟਮੈਂਟਾਂ ਕੋਈ ਦੇ ਕੇ ਇੱਥੇ ਆ ਕੇ ਕਹੋ ਜੀ ਅਸੀਂ ਟ੍ਰੇਡ ਨੂੰ ਤਿਆਰ ਹਾਂ, ਤੇ ਉਹ ਇੱਕ ਜਿਹਨੂੰ ਕਹਿੰਦੇ ਨਾ ਐਟਮੋਸਫੀਅਰ, ਉਹ ਸਹੀ ਨਹੀਂ ਬਣ ਰਿਹਾ। ਸੋ ਇੱਕ ਤਰਫ ਤੁਸੀਂ ਐਰੋਗੈਂਸ ਰੱਖੋ, ਦੂਜੀ ਤਰਫ ਤੁਸੀਂ ਕਹੋ ਸਾਡੇ ਨਾਲ ਟ੍ਰੇਡ ਕਰੋ, ਤੇ ਉਹ ਅਸਲ ਗੱਲ ਉਹੀ ਹੈ। ਲੇਕਿਨ ਪਾਕਿਸਤਾਨ ਦੀ ਗੱਲ ਇਸ ਵੇਲੇ ਤੁਸੀਂ ਵੀ ਵੇਖਿਆ ਕਿ ਇੱਕ ਤੇ ਜਦੋਂ ਆਏ ਨੇ ਤੇ President Trump was in the middle of a press conference, ਤੇ ਉਹਨਾਂ ਨੇ ਉਸੇ ਵੇਲੇ ਕਿਹਾ ਕਿ ਦੋ ਬੜੇ important world leaders, great world leaders ਆ ਗਏ ਨੇ ਇਸ ਕਮਰੇ 'ਚ।
ਔਰ ਮੈਂ ਉਹਨਾਂ ਨੂੰ ਹੁਣ ਬਸ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਮਿਲਾਂਗਾ। ਉਹ ਬੜੀ ਵੱਡੀ ਗੱਲ ਸੀ ਕਿ ਉਹਨਾਂ ਨੇ ਉੱਥੇ ਹੀ ਐਕਨੋਲਜ ਕਰਤਾ। ਉਸ ਤੋਂ ਬਾਅਦ 1 ਘੰਟਾ, ਜਿਵੇਂ ਤੁਸੀਂ ਦੱਸ ਰਹੇ ਹੋ, ਮੀਟਿੰਗ ਚੱਲੀ। ਉਹਦੇ ਵਿੱਚ ਇਹੀ ਦੱਸਿਆ ਜਾ ਰਿਹਾ ਕਿ ਜਿਹੜਾ ਇੱਕ ਇਹ ਨਵਾਂ ਕੋਲੀਸ਼ਨ ਬਣਿਆ ਹੈ, ਜਿਹੜੀ ਪੀਸ ਬੋਰਡ ਬਣਾਇਆ ਗਿਆ ਗਾਜ਼ਾ ਤੇ ਇਜ਼ਰਾਈਲ ਤੇ ਇਹ ਪੀਸ ਕਰਨ ਵਾਸਤੇ, ਉਹਦੇ ਵਿੱਚ ਪਾਕਿਸਤਾਨ ਦਾ ਵੀ ਇੱਕ ਬਹੁਤ ਵੱਡਾ ਹੱਥ ਹੈ। ਬੋਰਡ ਆਫ ਪੀਸ ਬਣਾਇਆ ਗਿਆ ਹੈ, ਜਿਹਦੇ ਚੇਅਰਮੈਨ ਹੁਣ ਪ੍ਰੈਜ਼ੀਡੈਂਟ ਟਰੰਪ ਨੇ।
ਪ੍ਰੈਜ਼ੀਡੈਂਟ ਟਰੰਪ ਨੇ ਜੀ।
ਤੇ ਉਹਦੇ ਵਿੱਚ ਪਾਕਿਸਤਾਨ ਨੇ ਬਿਲਕੁਲ ਇਮੀਡੀਏਟਲੀ ਉਹਨਾਂ ਨੇ ਕਿਹਾ ਕਿ ਸਾਨੂੰ ਇਹ ਪ੍ਰਪੋਜ਼ਲ ਵੀ ਐਕਸੈਪਟ it, ਔਰ ਜੋ ਅਮਰੀਕਾ ਨੇ ਕਿਹਾ ਬਿਲਕੁਲ we are on board with it. ਪਰ ਮੈਂ ਅੱਗੇ ਵੀ ਕਹਿ ਚੁੱਕਿਆ ਕਿ ਭਾਰਤ ਦੀ ਜਿਹੜੀ ਰਿਲੇਸ਼ਨਸ਼ਿਪ ਹੈ ਕਿਸੇ ਵੀ ਮੁਲਕ ਨਾਲ, ਉਹ ਪਾਕਿਸਤਾਨ ਤੋਂ ਇੰਡੀਪੈਂਡੈਂਟ ਹੋਣੀ ਚਾਹੀਦੀ ਹੈ। ਸਾਡੀ ਆਪਣੀ ਸਿੱਧੀ ਰਿਲੇਸ਼ਨਸ਼ਿਪ ਹੋਣੀ ਚਾਹੀਦੀ ਹੈ ਅਮਰੀਕਾ ਨਾਲ। ਅਮਰੀਕਾ ਪਾਕਿਸਤਾਨ ਦੀ ਜੋ ਵੀ ਰਿਲੇਸ਼ਨਸ਼ਿਪ ਹੈ, ਉਹਨਾਂ ਦੀ ਰਿਲੇਸ਼ਨਸ਼ਿਪ ਹੈ। ਸਾਡੀ ਅਮਰੀਕਾ ਦੀ ਆਪਣੀ ਰਿਲੇਸ਼ਨਸ਼ਿਪ ਹੋਣੀ ਚਾਹੀਦੀ ਹੈ। We should not put our relationship on top of ਕਿ ਵੀ ਪਾਕਿਸਤਾਨ ਨਾਲ ਤੁਸੀਂ ਇਹ ਕਰੋ ਤੇ ਸਾਡੇ ਨਾਲ ਇਹ ਨਾ ਕਰੋ। ਜਦ ਅਸੀਂ ਕਹਿੰਦੇ ਆ ਵੀ ਅਸੀਂ ਪਾਕਿਸਤਾਨ ਨਾਲ ਸਾਡੇ ਬਾਇਲੈਟਰਲ ਨੇ, ਤੇ ਫਿਰ ਅਸੀਂ ਤੀਜੇ ਕੰਟਰੀ ਨੂੰ ਕਿਉਂ ਇਹ ਹਮੇਸ਼ਾ ਕਹਿੰਦੇ ਰਹਿੰਦੇ ਆ ਵੀ ਤੁਸੀਂ ਪਾਕਿਸਤਾਨ ਨਾਲ ਇਹ ਕਿਉਂ ਕਰ ਰਹੇ ਹੋ?
ਜਿਹੜਾ ਪ੍ਰਾਈਮ ਮਿਨਿਸਟਰ ਮੋਦੀ ਨੇ ਇਸ ਵੇਲੇ ਟਵੀਟ ਕੀਤਾ ਹੈ ਕ੍ਰਿਕਟ ਦੀ ਜਿੱਤ ਦੇ ਉੱਪਰ।
ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਕਿ ਇਹ ਪ੍ਰਧਾਨ ਮੰਤਰੀ ਮੋਦੀ ਦਾ ਟਵੀਟ ਹੋ ਸਕਦਾ ਹੈ, ਕਿਉਂਕਿ ਇੱਕ ਕੰਟਰੀ ਦੇ ਲੀਡਰ ਦਾ, ਇੱਕ ਪ੍ਰਾਈਮ ਮਿਨਿਸਟਰ ਦਾ, ਔਰ ਜਿਹਨੂੰ ਕਿ ਇਹ ਕਹਿੰਦੇ ਨੇ ਵੀ ਉਹ ਵਿਸ਼ਵ ਗੁਰੂ ਹੈ, ਤੇ ਉਹਨਾਂ ਦਾ ਇਹ ਜਿਹਾ ਨਿਚਲੇ ਦਰਜੇ ਦਾ ਟਵੀਟ ਹੋ ਸਕਦਾ ਵੀ ਅਸੀਂ ਹਮਨੇ ਕ੍ਰਿਕਟ ਕੇ ਮੈਦਾਨ ਮੇਂ ਆਪਰੇਸ਼ਨ ਸਿੰਦੂਰ ਕਰ ਦਿਆ। ਇਹ ਤੇ ਕੋਈ ਅਰਨਬ ਗੋਸਵਾਮੀ ਵਰਗਾ ਜਾਂ ਕੋਈ ਉਹ ਮੇਜਰ ਇੱਕ ਉਹ ਗੌਰਵ ਆਰੀਆ ਵਰਗਾ ਜਾਂ ਕੋਈ ਲੋਅਰ ਲੈਵਲ ਦਾ ਨਿਊਜ਼ ਐਂਕਰ ਕਰੇ ਨਾ ਤੇ ਚਲੋ ਇੱਕ ਵਾਰੀ, ਜਾਂ ਉਹ ਬਖਸ਼ੀ ਜਿਹੜਾ ਹੈ, ਉਹ ਜਿਹੜਾ ਐਨਾਲਾਈਜ਼ ਕਰਦਾ, ਉਹ ਇਹੋ ਜਿਹਾ ਬਿਆਨ ਦੇ ਦੇ ਤੇ ਚਲੋ ਲੱਗਦਾ ਵੀ TRP ਵਾਸਤੇ ਕਰਤਾ, but a country's prime minister, a statesman giving remarks like this, ਬਹੁਤ ਹੀ ਬਚਕਾਨਾ ਰਿਮਾਰਕਸ ਹੈ। ਔਰ ਮੈਂ ਤਾਂ ਬਿਲੀਵ ਨਹੀਂ ਕਰ ਸਕਦਾ ਕਿ ਪ੍ਰਾਈਮ ਮਿਨਿਸਟਰ ਮੋਦੀ ਦੇ ਟਵੀਟ ਹੈ, ਜਾਂ ਤੇ ਕਿਸੇ ਨੇ ਉਹਨਾਂ ਨੂੰ ਟੇਕ ਓਵਰ ਕਰ ਲਿਆ ਉਹਨਾਂ ਦੇ ਟਵਿੱਟਰ ਅਕਾਊਂਟ ਨੂੰ, because ਇਹ ਅਗਰ ਉਹਨਾਂ ਦਾ ਅਗਰ ਆਪਣਾ ਟਵੀਟ ਹੈ ਤੇ then it's very very disturbing ਕਿ ਇਹ ਔਰ ਕਿਉਂਕਿ ਇਹਦੇ ਨਾਲ ਤੁਸੀਂ ਵੇਖੋ, ਤੁਸੀਂ ਆਪਣੀ ਆਰਮੀ ਦੇ ਜਵਾਨ ਜਿਹੜੀ ਆਪਣੀ ਜਾਨ ਦੀ ਬਾਜ਼ੀ ਲਾ ਕੇ ਗਏ ਨੇ, ਲੜਦੇ ਨੇ, ਜਿਹੜੇ ਆਪਰੇਸ਼ਨ ਸਿੰਦੂਰ ਕੋਈ ਬੱਚਿਆਂ ਦਾ ਖੇਲ ਨਹੀਂ ਸੀ, ਉਹ ਕ੍ਰਿਕਟ ਦਾ ਕੋਈ ਗੇਮ ਨਹੀਂ ਸੀ, ਜਿਹਦੇ 'ਚ ਕਿ there were so serious consequences ਕਿ ਪਾਕਿਸਤਾਨ ਵਿੱਚ ਵੀ ਜਾਨ ਮਾਲ ਦਾ ਨੁਕਸਾਨ ਹੋਇਆ, ਸਾਡੇ ਇੱਥੇ ਵੀ ਜਾਨ ਦਾ ਨੁਕਸਾਨ ਹੋਇਆ। ਤੁਸੀਂ ਸੋਚੋ ਉਹ ਦਿਨ ਜਦੋਂ ਡਰੋਨ ਆਉਂਦੇ ਸਨ ਤੇ ਸਾਡੇ ਪੰਜਾਬ 'ਚ ਕੀ ਹਾਲਤ ਹੁੰਦੀ ਸੀ, ਤੇ ਉਹਨੂੰ ਤੁਸੀਂ ਇੰਨੀ ਸੀਰੀਅਸ ਇੱਕ ਗੱਲ ਨੂੰ ਤੁਸੀਂ ਕਹਿੰਦੇ ਹੋ ਜੀ ਅਸੀਂ ਹਮਨੇ ਕ੍ਰਿਕਟ ਕੇ ਮੈਦਾਨ ਮੇਂ ਵੀ ਇਹ ਕਰ ਦਿਆ। That was very I think it was a very, very wrong and immature statement.
ਜਿਹੜੀ ਇਸ ਵੇਲੇ ਪ੍ਰੈਜ਼ੀਡੈਂਟ Donald Trump ਦੀ ਇਮੀਗ੍ਰੇਸ਼ਨ ਪਾਲਿਸੀ ਜਿਸ ਤਰ੍ਹਾਂ ਨਾਲ ਫੜੋ ਫੜਾਈ ਹੋ ਰਹੀ ਆ, ਟਰੱਕ ਜਿਹੜੇ ਨੇ ਲੋਕਾਂ ਨੇ ਖੜ੍ਹੇ ਕਰ ਦਿੱਤੇ ਨੇ, ਖਾਸ ਕਰਕੇ ਪੰਜਾਬੀਆਂ ਨੇ ਤੇ ਇੰਡੀਅਨ ਜਿਹੜੇ ਹਰਿਆਣਵੀ ਡਰਾਈਵਰ ਨੇ, ਕੈਲੀਫੋਰਨੀਆ ਦੇ ਵਿੱਚ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਬੜੇ ਜ਼ੋਰਾਂ ਨਾਲ ਫੜੋ ਫੜਾਈ ਹੋ ਰਹੀ ਆ। ਉਂਝ ਵੀ ਬਹੁਤ ਸਾਰੇ ਦ੍ਰਿਸ਼ ਜਿਹੜੇ ਨੇ ਵਿਚਲਿਤ ਕਰਨ ਵਾਲੇ ਨੇ ਕਿ ਕਿਸ ਤਰ੍ਹਾਂ ਨਾਲ ICE ਲੋਕਾਂ ਨੂੰ ਚੁੱਕ ਰਹੀ ਹੈ, ਕਿਸ ਤਰ੍ਹਾਂ ਨਾਲ ਟਰੀਟ ਕੀਤਾ ਜਾ ਰਿਹਾ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਇਹ ਧਨੋਆ ਸਾਹਿਬ, ਤੁਸੀਂ ਆਪਣੇ ਪੁਰਾਣੇ ਕਦੀ ਸਾਲ 2 ਸਾਲ ਪੁਰਾਣੇ ਆਪਣੇ ਜਿਹੜੇ ਸ਼ੋਅ ਕਈ ਹੋਏ ਨੇ, ਕਦੀ ਕੱਢ ਕੇ ਵੇਖੋ। ਉਹਦੇ ਵਿੱਚ ਅਸੀਂ ਹਮੇਸ਼ਾ ਇਹ ਗੱਲਾਂ ਡਿਸਕਸ ਕੀਤੀਆਂ ਨੇ ਕਿ ਸਾਨੂੰ ਥੋੜ੍ਹਾ ਜਿਹਾ ਇਹਤਰਾਮ ਵਰਤਣਾ ਚਾਹੀਦਾ ਹੈ। ਜਿਵੇਂ ਸਾਡੀ ਕਮਿਊਨਿਟੀਆਂ ਬਿਹੇਵ ਕਰ ਰਹੀਆਂ ਨੇ, ਜਿਸ ਤਰ੍ਹਾਂ ਅਸੀਂ ਅਮਰੀਕਾ 'ਚ ਆ ਕੇ ਹੁਣ ਬਿਹੇਵ ਕਰ ਰਹੇ ਹਾਂ, ਇਹ ਇੱਕ ਦਿਨ ਜਿਹੜੇ ਵਾਈਟ ਕਮਿਊਨਿਟੀ ਹੈ, ਜਿਹੜੇ ਅਮਰੀਕਨਸ ਨੇ, ਉਹਨਾਂ ਨੇ ਇੱਕ ਦਿਨ ਜਾਗਣਾ ਹੈ, ਕਿਉਂਕਿ ਇਹਨਾਂ ਨੇ ਆਪਣੇ ਮੁਲਕ ਵਿੱਚ ਸਾਨੂੰ ਆਉਣ ਦੀ ਪਰਮਿਸ਼ਨ ਦਿੱਤੀ ਹੈ ਤੇ ਅਸੀਂ ਉਸ ਪਰਮਿਸ਼ਨ ਨੂੰ ਸਰ ਮੱਥੇ ਰੱਖ ਕੇ ਔਰ ਜਿਹੜੀ ਹੱਦਾਂ ਨੇ ਉਹਦੇ 'ਚ ਅਸੀਂ ਆਪ ਇੱਥੇ ਆ ਕੇ ਆਪਣੇ ਆਪ ਨੂੰ ਰਿਫਾਰਮ ਕਰੀਏ, ਵਿੱਚ ਆ ਕੇ ਅਸੀਂ ਅਮਰੀਕਨ ਸਿਸਟਮ ਦੇ ਵਿੱਚ ਅਡਾਪਟ ਕਰੀਏ, ਆਪਣਾ ਕਲਚਰ ਵੀ ਇਹਨਾਂ ਦੇ ਵਿੱਚ ਐਸਿਮੀਲੇਟ ਕਰੀਏ। ਪਰ ਅਸੀਂ ਤੇ ਉਹ ਗੱਲਾਂ ਛੱਡ ਕੇ ਅਸੀਂ ਤੇ ਕਿਹਾ ਜੀ ਅਸੀਂ ਤੇ ਇੱਥੇ ਇੰਡੀਆਨਾ ਨੂੰ ਹੁਣ ਅਸੀਂ ਪੰਜਾਬ ਬਣਾ ਦੇਣਾ। ਅਸੀਂ ਤਾਂ ਮੰਜੀਆਂ ਲਿਆ ਕੇ ਇਹਨਾਂ ਦੇ ਨੇਬਰਹੁੱਡ 'ਚ ਡਾਹ ਤੀਆਂ ਡਰਾਈਵੇ 'ਚ। ਦੇਖੋ ਨਾ ਕਲਚਰ, ਮੈਂ ਪਿਛਲੇ ਸ਼ੋਅ 'ਚ ਵੀ ਕਿਹਾ ਸੀ ਕਿ ਇੱਕ ਟਾਈਮ ਸੀ ਜਦੋਂ ਗੁਰਦੁਆਰਾ ਸਾਹਿਬ ਇੱਥੇ ਐਲਾਨ ਕੀਤਾ ਸੀ ਕੈਲੀਫੋਰਨੀਆ 'ਚ 1908 'ਚ ਕਿ ਤੁਸੀਂ ਜਦ, ਹਾਂਜੀ, ਕਿ ਤੁਸੀਂ, ਸੌਰੀ, ਵੈਂਕੂਵਰ ਤੋਂ, ਕਿ ਜਦੋਂ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤੇ ਤੁਸੀਂ 3 ਪੀਸ ਸੂਟ ਪਾ ਕੇ ਜਾਇਆ ਕਰੋ, ਨਵੀਂ ਦਸਤਾਰ ਸਜਾ ਕੇ ਜਾਇਆ ਕਰੋ, try to be like an Canadian. ਇਸ ਤਰ੍ਹਾਂ ਹੀ ਸਾਨੂੰ ਵੀ ਐਜ਼ ਅ ਅਮਰੀਕਨ ਕਲਚਰ ਵਿੱਚ ਰਹਿਣਾ ਪਏਗਾ। ਹੁਣ ਅਸੀਂ ਟਰੱਕਿੰਗ ਇੰਡਸਟਰੀ ਲੈ ਲਓ, ਜੇ ਅਸੀਂ ਹੁਣ ਟਰੱਕ ਦੇ ਉੱਪਰ ਸਿੱਧੂ ਮੂਸੇਵਾਲੇ ਦੀ ਵੱਡੇ ਪੋਸਟਰ ਲਾਈਏ, ਉਹਨੇ ਗਨ ਚੁੱਕੀ ਹੋਈ ਹੈ ਹੱਥ 'ਚ, ਜਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਵੱਡੀਆਂ ਤਸਵੀਰਾਂ ਲਾ ਕੇ ਉਹਨਾਂ ਨੇ ਤੀਰ ਚੁੱਕਿਆ ਜਾਂ AK-47 ਚੁੱਕੀ ਹੈ, ਤੇ ਉਹ ਅਸੀਂ ਜਾ ਕੇ ਤੇ ਇੱਕ ਗੋਰੇ ਦੇ ਵੇਅਰ ਹਾਊਸ ਤੇ ਲੈ ਜਾਈਏ ਟਰੱਕ ਆਪਣਾ ਤੇ ਉਹਨੂੰ ਸਮਾਨ, ਤੇ ਉਹਨੇ ਤੇ ਉਹ ਵੇਖ ਕੇ ਹੀ ਪਹਿਲੇ ਡਰ ਜਾਣਾ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਤੇ ਸਾਡੇ ਹੀਰੋ ਸੀ। ਅਸੀਂ ਹੁਣ ਠੀਕ ਹੈ ਨਾ, ਅਸੀਂ ਪੰਜਾਬ ਵਿੱਚ ਲਾਓ, ਅਸੀਂ ਬਾਹਰ ਵੀ ਗੁਰਦੁਆਰਿਆਂ 'ਚ ਇੱਥੇ ਪੂਰੀ ਮਾਨ ਮਰਿਆਦਾ ਦਿੰਦੇ ਹਾਂ, ਪਰ ਹੁਣ ਅਸੀਂ ਇਹਨਾਂ ਦੇ ਉੱਪਰ ਕਿਉਂ ਥੋਪ ਰਹੇ ਹਾਂ? ਇਹਨਾਂ ਨੂੰ ਤੇ ਨਹੀਂ ਪਤਾ ਕੌਣ ਸੀ। ਤੇ ਤੁਸੀਂ ਇਹ ਚੀਜ਼ਾਂ ਕਰਨ ਦੀ ਸਾਨੂੰ ਕੀ ਲੋੜ ਹੈ? ਇਹ ਇੱਥੇ ਦਾ ਕਲਚਰ ਨਹੀਂ ਹੈ, ਇਹ ਅਮਰੀਕਾ ਦਾ ਕਲਚਰ ਨਹੀਂ ਹੈ। ਮੈਂ ਅੱਗੇ ਵੀ ਕਿਹਾ ਹੈ ਕਿ ਸਾਨੂੰ ਹੁਣ ਨਾ ਇਹ ਚੀਜ਼ਾਂ ਥੋੜ੍ਹੀ ਜਿਹੀਆਂ, ਕਿਉਂਕਿ ਇਹ ਬਹੁਤ ਦੁਖਦਾਈ ਹੈ ਜਦੋਂ ਮੈਂ ਵੇਖ ਰਿਹਾ ਸਾਡੇ ਬੱਚੇ ਜਿਹੜੇ ਆਪਣੀ ਰੋਜ਼ੀ ਰੋਟੀ ਕਮਾ ਰਹੇ ਸਨ ਟਰੱਕਿੰਗ ਇੰਡਸਟਰੀ ਚੋਂ, ਅੱਜ ਅੱਜ ਘਰ ਬੈਠੇ ਨੇ।
ਬੈਠੇ ਨੇ।
ਅੱਜ ਉਹਨਾਂ ਦੀ ਇੱਕ ਫੋਟੋ ਮੈਂ ਵੇਖੀ ਸੋਸ਼ਲ ਮੀਡੀਆ ਤੇ, ਪੰਜ ਸਿੱਖ ਮੁੰਡੇ ਉਹ ਵੈਸੇ ਹੀ ਕੋਈ ਟਰੱਕ ਦੇ ਸਾਹਮਣੇ ਖੜੇ ਨੇ ਤੇ ਉਹਨਾਂ ਦੇ ਹੱਥ 'ਚ AI ਦੇ ਨਾਲ ਮੇਰੇ ਖਿਆਲ ਜਨਰੇਟਡ ਹੈ ਕਿ ਉਹਨਾਂ ਦੇ ਹੱਥ 'ਚ ਉਹਨਾਂ ਨੇ ਪੋਸਟਰ ਫੜਾਤੇ ਨੇ ਜਿਹਦੇ ਲਿਖਿਆ ਹੈ "ਗੁੱਡ ਬਾਏ ਟਰੱਕਿੰਗ"। ਤੇ ਉਹਦੇ 'ਚ ਤੁਸੀਂ ਕਦੀ ਕਮੈਂਟ ਪੜੋ ਮੇਨ ਸਟ੍ਰੀਮ ਅਮਰੀਕਾ ਦੇ, "ਗੁੱਡ ਬਾਏ, ਗੁੱਡ ਰਿਡੈਂਸ"। ਮਤਲਬ ਸਾਡੀ ਕਮਿਊਨਿਟੀ ਵਾਸਤੇ ਇਹ ਇੱਥੇ ਤੱਕ ਨੌਬਤ ਕਿਉਂ ਪਹੁੰਚੀ? ਸਾਡੇ ਵਿੱਚ ਬਹੁਤ ਵੱਡੀ ਜ਼ਰੂਰਤ ਹੈ ਕਲਚਰਲ ਅਵੇਅਰਨੈਸ ਦੀ, ਅਮਰੀਕਾ ਦੇ ਕਲਚਰ ਨੂੰ ਸਿੱਖਣ ਦੀ। ਆਪਣੇ ਬੱਚਿਆਂ ਨੇ ਤੇ ਸਾਡੇ ਸਿੱਖ ਜਾਣਾ, ਉਹ ਤੇ ਸਕੂਲ ਜਾਣਗੇ ਇੱਥੇ, ਉਹਨਾਂ ਦੇ ਫਰੈਂਡਸ ਵੀ ਅਮਰੀਕਨ ਬਣਨੇ ਨੇ। ਪਰ ਇਹ ਬਹੁਤ ਜ਼ਰੂਰੀ ਹੈ ਕਿ ਜਿਹੜਾ ਨਵਾਂ ਇਮੀਗ੍ਰੈਂਟ ਆਂਦਾ ਹੈ, ਉਹਨੂੰ ਬਹੁਤ ਜ਼ਰੂਰੀ ਕਿ ਕਲਚਰ ਵਿੱਚ ਉਹ ਆਪਣੇ ਆਪ ਨੂੰ ਵਿੱਚ ਇਹਦੇ 'ਚ ਮਿਲਾਏ। ਹੁਣ ਮੈਂ ਇਹ ਵੀ ਸੁਣਿਆ ਕਿ 1 ਤਰੀਕ ਤੋਂ 8 ਤਰੀਕ ਤੱਕ ਕੋਈ ਹੜਤਾਲ ਹੋਣ ਜਾ ਰਹੀ ਹੈ।
ਜੀ।
ਹੁਣ ਮੈਨੂੰ ਤੁਸੀਂ ਦੱਸੋ ਕਿ ਉਸ ਹੜਤਾਲ ਦਾ ਕੀ ਫਾਇਦਾ ਹੈ? ਤੁਸੀਂ ਇਹ ਹੜਤਾਲ ਕਰਨ ਦੀ ਬਜਾਏ ਜਿਹੜੇ ਉਹ ਬੱਚੇ ਨੇ ਟਰੱਕਰਸ ਵਿਚਾਰੇ ਜਿਹੜੇ ਕਿ ਹੁਣ ਨਹੀਂ ਕਰ ਸਕ ਰਹੇ, ਉਹਨਾਂ ਨੂੰ ਇੰਗਲਿਸ਼ ਦੀਆਂ ਕਲਾਸਾਂ ਲਵਾ ਦਿਓ, ਉਹਨਾਂ ਨੂੰ ਅੰਗਰੇਜ਼ੀ ਸਿਖਾ ਦਿਓ ਤਾਂ ਕਿ ਉਹਨਾਂ ਨੂੰ ਪ੍ਰੋਬਲਮ ਨਾ ਆਏ, ਤਾਂ ਕਿ ਉਹ ਦੁਬਾਰਾ ਤੋਂ ਉਹਦੇ ਵਿੱਚ ਆਪਣੇ ਲਾਇਸੈਂਸ ਦੁਬਾਰਾ ਤੋਂ ਉਹਨਾਂ ਨੇ ਬਣ ਜਾਣ। ਅਸੀਂ ਬਜਾਏ ਕਿ ਅਸੀਂ ਵਿਰੋਧ ਜਾਈਏ ਤੇ ਇਸ ਵੇਲੇ ਇਹ ਗਵਰਨਮੈਂਟ, ਇਸ ਵੇਲੇ ਐਡਮਿਨਿਸਟ੍ਰੇਸ਼ਨ, ਇਸ ਵੇਲੇ ਅਮਰੀਕਾ ਦਾ ਆਵਾਮ, ਉਹ ਇਹ ਨਹੀਂ ਸੁਣਨਾ ਚਾਹੁੰਦਾ ਕਿ ਯਾਰ ਇਲੀਗਲਸ ਨੂੰ ਇੱਥੇ ਰਹਿਣ ਦਿਓ ਜਾਂ ਇਲੀਗਲ ਜਾਂ ਉਹ ਇਸ ਵੇਲੇ ਚਾਹੁੰਦੇ ਨੇ ਕਿ ਇੱਥੇ ਅਮਰੀਕਾ should ਪ੍ਰੀਵੇਲ ਅਗੇਨ। ਔਰ ਸਾਨੂੰ ਵੀ ਐਜ਼ ਅ immigrant ਕਮਿਊਨਿਟੀ ਅਮਰੀਕਾ ਦੇ ਨਾਲ ਖੜਨਾ ਚਾਹੀਦਾ ਹੈ। ਔਰ ਜੇ ਅਸੀਂ ਇਸ ਮੁਲਕ ਵਿੱਚ ਆਏ ਹਾਂ ਤੇ ਸਾਨੂੰ ਅਮਰੀਕਾ ਦੇ ਤੌਰ ਤਰੀਕੇ ਸਿੱਖਣੇ ਪੈਣਗੇ, ਆਪਣੇ ਆਪ ਨੂੰ ਦੱਸਣਾ ਪਏਗਾ ਕਿ ਅਸੀਂ ਇੱਥੇ ਸਾਡੀ ਬਹੁਤ ਇੱਜ਼ਤ ਹੈ। ਗੋਰੇ white community, black American community ਸਾਡੀ ਬਹੁਤ ਸਿੱਖਾਂ ਦੀ ਇੱਜ਼ਤ ਕਰਦੀ ਇੱਥੇ, ਔਰ ਸਾਨੂੰ ਉਹ ਇੱਜ਼ਤ ਮੇਨਟੇਨ ਕਰਨੀ ਪਏਗੀ। ਜੇ ਅਸੀਂ ਅੱਜ ਸਿੱਖਸ ਆਫ ਅਮਰੀਕਾ ਨੂੰ ਲੈ ਕੇ ਜੇ 4th of July the parade ਵਿੱਚ ਗਏ ਸਾਂ, ਉਹ ਕਿਉਂ ਗਏ ਸੀ? ਕਿਉਂਕਿ ਇਹਨਾਂ ਨੂੰ ਦੱਸਣ ਵਾਸਤੇ ਕਿ ਅਸੀਂ ਸਿੱਖ ਅਮਰੀਕਾ ਦੇ ਨਾਲ ਆ। ਇੱਕ ਹੋਰ ਅੱਜ ਕੱਲ੍ਹ ਮਸਲਾ ਆ ਰਿਹਾ, ਮਸਲਾ ਇਹ ਆ ਰਿਹਾ ਕਿ ਹੁਣ ਅਸੀਂ ਗੁਰਦੁਆਰਾ ਸਾਹਿਬ ਵਿੱਚ ਨਿਸ਼ਾਨ ਸਾਹਿਬ ਲਾਉਂਦੇ ਹਾਂ। ਮੈਂ ਕਿਹਾ ਕਿ ਨਾਲ ਸਾਨੂੰ ਇੱਕ ਅਮਰੀਕਾ ਦਾ ਵੀ ਫਲੈਗ ਲਾ ਦੇਣਾ ਚਾਹੀਦਾ ਹੈ। ਨਿਸ਼ਾਨ ਸਾਹਿਬ ਸਾਡਾ ਹੈ ਖਾਲਸਾ ਪੰਥ ਦਾ, ਨਾਲ ਸਾਨੂੰ ਅਮਰੀਕਾ ਦਾ ਵੀ ਇੱਕ ਫਲੈਗ ਲਾਣਾ ਚਾਹੀਦਾ ਹੈ ਔਰ ਜਿਸ ਸਟੇਟ ਵਿੱਚ ਅਸੀਂ ਆ ਉਹਦਾ ਵੀ ਇੱਕ ਫਲੈਗ ਲਾਣਾ ਚਾਹੀਦਾ ਹੈ, ਤਾਂ ਕਿ ਕੋਈ ਕਿੰਤੂ ਪਰੰਤੂ ਨਾ ਹੋਏ। ਇਹ ਮੈਂ ਕਈ ਸਾਲਾਂ ਤੋਂ ਇਹ ਗੱਲ ਕਰ ਰਿਹਾ।
ਪਰ ਬਿਜ਼ਨਸ ਦੇ ਉੱਪਰ ਅਮਰੀਕਾ ਦਾ ਵੀ ਫਲੈਗ ਲੱਗਾ ਤੇ ਸਟੇਟ ਦਾ ਵੀ, ਕਈਆਂ ਜਗ੍ਹਾ ਤੇ ਕਾਉਂਟੀਜ਼ ਤੇ ਵੀ ਲੱਗੇ ਨੇ।
ਬਿਲਕੁਲ ਬਿਲਕੁਲ, ਸਾਨੂੰ ਆਪਣੇ ਗੁਰਦੁਆਰਾ ਸਾਹਿਬ ਵਿੱਚ as a mark of respect ਅਸੀਂ ਆਪਣੇ ਖਾਲਸਾ ਪੰਥ ਦਾ ਫਲੈਗ ਲਾਇਆ, ਨਾਲ ਅਸੀਂ ਆਪਣੇ ਕੰਟਰੀ ਦਾ ਵੀ ਲਾਈਏ ਵੀ thank you America, ਤੁਸੀਂ ਤੁਹਾਡੇ ਦੇਸ਼ ਵਿੱਚ ਅਸੀਂ ਆਪਣੇ ਗੁਰਦੁਆਰੇ ਬਣਾ ਲਏ ਨੇ। ਅੱਜ ਇਹ ਗੱਲ ਸੋਸ਼ਲ ਮੀਡੀਆ ਚੱਲ ਰਹੀ ਹੈ। ਕੁਝ ਇੱਕ YouTube influencers ਨੇ ਜਿਹੜੇ ਕਿ ਗੁਰਦੁਆਰੇ ਜਾ ਕੇ ਵੀਡੀਓਜ਼ ਬਣਾ ਰਹੇ ਨੇ, ਉਹਨਾਂ ਨੇ ਇਹ ਗੱਲਾਂ ਸੋਸ਼ਲ ਮੀਡੀਆ 'ਚ ਪਾਤੀਆਂ ਕਿ ਇਹ ਦੇਖੋ ਜੀ, ਇਹਨਾਂ ਨੇ ਗੁਰਦੁਆਰੇ ਕੋਈ ਆਪਣਾ ਫਲੈਗ ਲਾਇਆ ਹੋਇਆ, ਕਿਉਂਕਿ ਇਹਨਾਂ ਨੂੰ ਇੱਕ ਤੇ ਅਸੀਂ ਐਜੂਕੇਟ ਨਹੀਂ ਕਰ ਪਾ ਰਹੇ ਆਪਣੇ ਆਪਣੇ ਧਰਮ ਬਾਰੇ। ਤੇ ਉਹ ਜਦ ਤੱਕ ਅਸੀਂ ਇਹਨਾਂ ਨਾਲ ਮਿਲਾਂਗੇ ਨਹੀਂ, ਜਦ ਤੱਕ ਅਸੀਂ, ਕਿਉਂਕਿ ਜੇ ਤੁਸੀਂ ਆਪਣੀ ਡਰਾਈਵ ਵਿੱਚ ਮੰਜੀਆਂ ਡਾਹ ਲੋਗੇ ਤੇ ਪੰਜਾਬ ਬਣਾ ਲੋਗੇ, ਤੇ ਇਹਦਾ ਮਤਲਬ ਇਹ ਕਿ ਵੀ ਅਸੀਂ ਤੁਹਾਡੇ ਨਾਲ ਨਹੀਂ ਮਿਲਣਾ ਚਾਹੁੰਦੇ, ਅਸੀਂ ਤੇ ਆਪਣੇ ਇੱਥੇ ਪੰਜਾਬ ਬਣਾ ਰਹੇ ਹਾਂ। So these are the things we have to work on as a community. We have to integrate. ਅਸੀਂ ਅਮਰੀਕਨ ਕਮਿਊਨਿਟੀ ਨਾਲ, ਅਮਰੀਕਨ ਸੁਸਾਇਟੀ ਨਾਲ ਇੰਟੀਗ੍ਰੇਟ ਹੋਈਏ, ਉਹਨਾਂ ਨੂੰ ਘੁਲ ਮਿਲ ਕੇ ਆਪਣੀਆਂ ਅੱਛਾਈਆਂ ਦੱਸੀਏ, ਉਹਨਾਂ ਦੀਆਂ ਅੱਛਾਈਆਂ ਅਸੀਂ ਲਈਏ।
ਮੈਂ ਜਸਦੀਪ ਜੀ ਤੁਹਾਨੂੰ ਲੈ ਕੇ ਜਾਣਾ ਚਾਹਾਂਗਾ ਕਿ ਗਾਜ਼ਾ ਦੇ ਬਾਰੇ ਪ੍ਰੈਜ਼ੀਡੈਂਟ Donald Trump ਤੇ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਦੇ ਵਿੱਚ ਇਸ ਵੇਲੇ ਟਾਕ ਹੋਈ ਆ। ਉਹਨਾਂ ਨੇ ਇੱਕ ਫੈਸਲਾ ਸੁਣਾ ਦਿੱਤਾ ਹੈ ਕਿ ਗਾਜ਼ਾ ਦੇ ਵਿੱਚ ਸ਼ਾਂਤੀ ਬਹਾਲ ਕੀਤੀ ਜਾਏਗੀ। ਇਸ ਸ਼ਾਂਤੀ ਦੀਆਂ ਸ਼ਰਤਾਂ ਤੇ ਇਸ ਸ਼ਾਂਤੀ ਦੇ ਕੀ ਨਤੀਜੇ ਨਿਕਲਣਗੇ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹੇ ਜਿਹੇ ਸ਼ਬਦਾਂ 'ਚ ਦੱਸੋ।
ਜੀ ਬਿਲਕੁਲ, ਸਭ ਤੋਂ ਪਹਿਲੀ ਜਿਹੜੀ ਸ਼ਰਤ ਉਹਨਾਂ ਨੇ ਰੱਖੀ ਉਹ ਹੈ ਕਿ ਜਿਹੜੇ ਹੋਸਟੇਜਸ ਨੇ, ਉਹਨਾਂ ਨੇ ਕਿਹਾ ਵੀ 72 ਘੰਟੇ ਵਿੱਚ ਉਹ ਸਾਰੇ ਹੋਸਟੇਜਸ ਛੱਡ ਦੇਣੇ ਚਾਹੀਦੇ ਨੇ। ਬਿਲਕੁਲ 72 ਆਵਰਸ ਉਹ ਸੀਜ਼ ਫਾਇਰ ਹੋ ਜਾਣਾ ਚਾਹੀਦਾ ਹੋਸਟੇਜਸ ਛੱਡ ਕੇ, ਔਰ ਅਗਰ 72 ਘੰਟੇ ਤੋਂ ਪਹਿਲਾਂ ਹੀ ਛੱਡਣੇ ਚਾਹੀਦੇ ਨੇ, ਪਰ 72 ਘੰਟੇ ਉਹਦੀ ਡੈਡਲਾਈਨ ਹੈ।
ਡੈਡਲਾਈਨ।
ਔਰ ਉਹਨਾਂ ਕਿਹਾ ਉਸ ਤੋਂ ਬਾਅਦ ਹਮਾਸ ਜਿਹੜਾ ਬਚਿਆ ਹੈ, ਉਹਨੂੰ ਅਸੀਂ ਡਿਸਮੈਂਟਲ ਕਰ ਦਿਆਂਗੇ। ਉਸ ਤੋਂ ਬਾਅਦ ਗਾਜ਼ਾ ਵਿੱਚ ਇੱਕ ਪੀਸ ਕੀਪਿੰਗ ਫੋਰਸ ਜਾਏਗੀ, ਠੀਕ ਹੈ। ਔਰ ਇਹ ਜਿਹੜਾ ਫੈਸਲਾ ਅਨਾਉਂਸ ਕੀਤਾ ਗਿਆ ਹੈ, ਇਹਦੇ ਵਿੱਚ ਜਿਹੜੇ ਤੁਹਾਡੇ ਕਈ ਮੁਸਲਿਮ ਕੰਟਰੀਜ਼ ਨੇ, ਉਹ ਇਹਦੇ ਵਿੱਚ ਔਨ ਬੋਰਡ ਆ ਗਏ ਨੇ। Egypt, Turkey, Pakistan, Saudi Arabia, Qatar, UAE,
ਜਿਹੜੇ ਫਲਸਤੀਨ ਦੇ ਨਾਲ ਖਲੋਤੇ ਸੀ।
ਜਿਹੜੇ ਫਲਸਤੀਨ ਦੇ ਨਾਲ ਖਲੋਤੇ ਨੇ, ਉਹ ਇਸ ਗੱਲ ਨੂੰ ਬਿਲਕੁਲ ਸਹਿਮਤ ਕਰਦੇ ਨੇ।
ਬਿਲਕੁਲ ਮੰਨਦੇ ਨੇ।
ਇਹ ਫੈਸਲਾ ਆਲਰੇਡੀ ਹੋ ਚੁੱਕਿਆ ਹੈ ਇੱਕ ਕਿਸਮ ਦਾ। ਜਿਹੜਾ ਨੇਟੋ ਅਸੀਂ ਕਹਿ ਰਹੇ ਸੀ ਨਾ, ਇਹ ਮੁਸਲਿਮ ਕੰਟਰੀਜ਼ ਇਕੱਠੇ ਹੋਏ ਨੇ, ਜਿਹਦੇ ਚ ਪਾਕਿਸਤਾਨ ਵੀ ਸੀ, ਤੇ ਅਸੀਂ ਕਹਿੰਦੇ ਸੀ ਇਹ ਮਿਡਲ ਈਸਟ ਦਾ ਇੱਕ ਨੇਟੋ ਬਣਿਆ ਹੈ, ਜਿਹੜਾ ਉਹ ਬਣਿਆ ਹੈ, ਔਰ ਬਿਲਕੁਲ ਅਮਰੀਕਾ ਤੇ ਇਜ਼ਰਾਈਲ ਦੇ ਸਹਿਮਤੀ ਨਾਲ ਹੀ ਇਹ ਸਾਰਾ ਕੁਝ ਹੋਇਆ। ਔਰ ਇਹਨੂੰ ਇਸ ਤਰੀਕੇ ਨਾਲ ਹੁਣ ਦੱਸਿਆ ਜਾ ਰਿਹਾ ਕਿ ਜਿਹੜਾ ਪੀਸ ਅਕੋਰਡ ਹੋਏਗਾ, ਇਹ ਟਰਕੀ, ਈਜਿਪਟ, ਈਰਾਨ, ਪਾਕਿਸਤਾਨ, ਇਹਨਾਂ ਮੁਲਕਾਂ ਨੇ ਕਰਾਇਆ ਹੈ, ਕਿਉਂਕਿ ਜੇ ਮੁਸਲਿਮ ਕੰਟਰੀਜ਼ ਇਹਨੂੰ ਹੁਣ ਅੱਗੇ ਲੈ ਕੇ ਜਾਣਗੇ ਤੇ ਇਹ ਵਿਰੋਧ ਬਹੁਤ ਘੱਟ ਹੋਏਗਾ, ਇਹ ਜਲਦੀ ਐਕਸੈਪਟ ਕੀਤਾ ਜਾਏਗਾ।
ਵਿਰੋਧ ਘੱਟ ਹੋਵੇਗਾ। ਜੀ।
ਔਰ ਤੁਸੀਂ ਵੇਖੋਗੇ ਅਗਲੇ ਆਉਣ ਵਾਲੇ ਹਫ਼ਤਿਆਂ 'ਚ, ਮਹੀਨਿਆਂ 'ਚ ਤੁਸੀਂ ਵੇਖੋਗੇ ਕਿ ਗਾਜ਼ਾ ਦੇ ਬੱਚਿਆਂ ਨੂੰ ਮੁਸਲਿਮ ਕੰਟਰੀਜ਼ ਤੋਂ ਏਡ ਜਾ ਰਹੀ ਹੈ, ਇਹਨਾਂ ਨੂੰ ਫੁੱਲ ਦਿੱਤੇ ਜਾ ਰਹੇ ਨੇ, ਇਹਨਾਂ ਨੂੰ ਖਾਣਾ ਪਹੁੰਚਾਇਆ ਜਾ ਰਿਹਾ ਹੈ, ਨਾਰਮਲ ਸਿਵਲ ਗੱਲ ਚੱਲ ਪਏਗੀ। ਔਰ ਇਹਦੇ ਵਿੱਚ ਤੁਸੀਂ ਇਹ ਵੀ ਵੇਖੋ ਕਿ ਇਜ਼ਰਾਈਲ ਨੂੰ ਵੀ ਬਹੁਤ ਜਲਦੀ ਐਕਸੈਪਟ ਕੀਤਾ ਜਾਏਗਾ, ਕਿਉਂਕਿ ਹਾਲੇ ਤੱਕ ਇਹਨਾਂ ਨੇਸ਼ਨਸ ਨੇ ਫੁੱਲੀ ਐਕਸੈਪਟ ਨਹੀਂ ਕੀਤਾ। ਪਾਕਿਸਤਾਨ ਦੇ ਪਾਸਪੋਰਟ ਤੇ ਹਾਲੇ ਤੱਕ ਲਿਖਿਆ ਵੀ ਇਹ ਇਜ਼ਰਾਈਲ ਵਿੱਚ ਸਾਡਾ ਪਾਸਪੋਰਟ ਨਹੀਂ ਚੱਲੇਗਾ, ਤੇ ਕਿਉਂਕਿ ਉਹਨਾਂ ਨੇ ਬਿਲਕੁਲ ਕੱਟ ਆਫ ਕੀਤਾ। ਔਰ ਉਹ ਵੀ ਇੱਕ ਜਿਹੜੀ ਮੀਟਿੰਗ ਹੋਈ ਹੈ ਆਸਿਮ ਮੁਨੀਰ ਸਾਹਿਬ ਦੀ ਤੇ ਸ਼ਹਿਬਾਜ਼ ਸ਼ਰੀਫ ਸਾਹਿਬ ਦੀ, ਉਹਦੇ ਵਿੱਚ ਇਹ ਵੀ ਇੱਕ ਹੈ ਕਿ ਤੁਸੀਂ ਇਜ਼ਰਾਈਲ ਨੂੰ ਹੁਣ ਕਿਉਂ ਨਹੀਂ ਐਕਸੈਪਟ ਕਰਦੇ ਹੋ? ਜੇ ਸਾਊਦੀ ਅਰੇਬੀਆ ਨੇ ਕਰ ਲਿਆ ਹੈ, ਹੋਰ ਲੋਕਾਂ ਨੇ ਕਰ ਲਿਆ, ਤੇ ਤੁਸੀਂ ਕਿਉਂ ਨਹੀਂ ਕਰ ਰਹੇ? ਸੋ ਇਹ ਮੇਰੇ ਖਿਆਲ ਨਾਲ ਇਹ ਇੱਕ ਬੜਾ ਹੀ ਹਿਸਟੋਰੀਕਲ ਇੱਕ ਸਟੈਪ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਇੱਕ ਲਾਸਟਿੰਗ ਮਿਡਲ ਈਸਟ ਵਿੱਚ ਅਸੀਂ ਪੀਸ ਵੇਖਾਂਗੇ। ਔਰ ਇਹ ਵੀ ਪਹਿਲੀ ਵਾਰੀ ਹੋਇਆ ਕਿ ਤੁਸੀਂ ਦੇਖਿਆ ਹੈ ਕਿ ਅੱਜ ਤੋਂ 3 ਹਫ਼ਤੇ ਪਹਿਲੇ ਇਜ਼ਰਾਈਲ ਨੇ ਦੋਹਾ ਦੇ ਉੱਪਰ ਇੱਕ ਮਿਸਾਈਲ ਅਟੈਕ ਕੀਤਾ ਸੀ ਔਰ ਦੋਹਾ ਨੇ ਬੜਾ ਉਹਦਾ ਵਿਰੋਧ ਕੀਤਾ ਸੀ ਔਰ it was ਬਿਲਕੁਲ ਉਹ ਇੱਕ ਵਾਰੀ ਤੇ ਲੱਗਾ ਸੀ ਕਿ ਮਿਡਲ ਈਸਟ ਸਾਰਾ ਹੁਣ ਪੀਸ ਖਤਮ ਹੋ ਜਾਏਗਾ ਔਰ ਇਹ ਸਾਰੇ ਇਕੱਠੇ ਹੋ ਜਾਣਗੇ ਔਰ ਬੜਾ ਕੁਝ ਹੋ ਜਾਣਾ। ਔਰ ਉਹ ਮੈਂ ਸਮਝਦਾ ਜਦੋਂ ਕੱਲ੍ਹ ਪ੍ਰਾਈਮ ਮਿਨਿਸਟਰ ਨਤਨਯਾਹੂ ਨਾਲ ਪ੍ਰੈਜ਼ੀਡੈਂਟ ਟਰੰਪ ਮਿਲੇ ਨੇ ਤੇ ਉਹਨਾਂ ਨੇ ਜਿਵੇਂ ਬਾਂਹ ਨਹੀਂ ਮਰੋੜੀ ਦੀ, ਉਹਨਾਂ ਨੇ ਨਤਨਯਾਹੂ ਦੀ ਬਾਂਹ ਮਰੋੜ ਕੇ ਤੇ ਕਤਰ ਦੇ ਪ੍ਰਾਈਮ ਮਿਨਿਸਟਰ ਨੂੰ ਓਵਲ ਆਫਿਸ ਚੋਂ ਹੀ ਫੋਨ ਕਰਵਾਇਆ ਔਰ ਉਹਨਾਂ ਨੇ ਫੋਨ ਤੇ ਮਾਫੀ ਮੰਗੀ ਹੈ ਕਤਰ ਦੇ ਪ੍ਰਾਈਮ ਮਿਨਿਸਟਰ ਨੂੰ ਕਿ I'm sorry, we regret this, ਇਹ ਔਰ ਪ੍ਰੋਮਿਸ ਕੀਤਾ ਕਿ ਅੱਗੋਂ ਇਹੋ ਜਿਹਾ ਕੰਮ ਨਹੀਂ ਹੋਏਗਾ। ਤੇ ਇਹ ਵੀ ਮੈਂ ਸਮਝਦਾ ਕਿ ਪ੍ਰੈਜ਼ੀਡੈਂਟ ਟਰੰਪ ਦੀ ਇੱਕ ਬੜੀ ਵੱਡੀ, ਪ੍ਰੈਜ਼ੀਡੈਂਟ ਟਰੰਪ ਦੀ ਤੇ ਖੈਰ ਹੈ ਹੀ ਹੈ ਨਾਲ, ਕਿਉਂਕਿ ਪੂਰਾ ਅਮਰੀਕਾ ਉਹਨਾਂ ਦੇ ਨਾਲ ਹੈ ਔਰ America is a super power ਔਰ ਅਮਰੀਕਾ ਦੀ ਤਾਕਤ ਜਿਹੜੀ ਹੈ ਉਹ ਦੁਨੀਆ ਹੁਣ ਵੇਖ ਰਹੀ ਹੈ। ਔਰ ਜਿਹਨੂੰ ਕਹਿੰਦੇ ਨੇ ਨਾ ਕਿ ਇੱਕ ਲੀਡਰ ਆ ਜਾਏ ਅੱਛਾ, ਸਟੇਟਸਮੈਨ ਅੱਛਾ ਆ ਜਾਏ, ਤੇ ਉਹ ਕੰਟਰੀ ਦੇ ਦਿਨ ਬਦਲ ਜਾਂਦੇ ਨੇ। ਤੇ ਉਹੀ ਮੈਂ ਸਮਝਦਾ ਇਸ ਵੇਲੇ ਅਮਰੀਕਾ ਨਾਲ।
ਲਾਸਟ ਤੇ ਮੈਂ ਤੁਹਾਨੂੰ ਸ਼ਾਰਟ 'ਚ ਪੁੱਛਣਾ ਚਾਹਾਂਗਾ ਕਿ ਜਿਹੜੀ ਆਰਮੀ ਜਰਨੈਲਾਂ ਦੀ ਮੀਟਿੰਗ ਨੂੰ ਪ੍ਰੈਜ਼ੀਡੈਂਟ Donald Trump ਨੇ ਐਡਰੈਸ ਕੀਤਾ ਹੈ, ਇਹਦੇ ਬਾਰੇ ਕੀ ਕਹਿਣਾ? ਲੋਕਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਰਾਏ ਪਾਈਆਂ ਜਾ ਰਹੀਆਂ ਨੇ ਕਿ ਸ਼ਾਇਦ ਅਮਰੀਕਾ ਜਿਹੜਾ ਆ ਇਹ ਡਿਕਟੇਟਰਸ਼ਿਪ ਵੱਲ ਜਾ ਰਿਹਾ ਹੈ, ਪ੍ਰੈਜ਼ੀਡੈਂਟ Donald Trump ਨੇ ਪਤਾ ਨਹੀਂ ਜਰਨੈਲ ਬਦਲ ਦੇਣੇ ਨੇ। How you see this?
ਇਹਨੂੰ ਮੈਂ ਇਸ ਤਰ੍ਹਾਂ ਨਾਲ ਵੇਖ ਰਿਹਾ ਕਿਉਂਕਿ ਜਿਹੜੀ ਸਾਡੀ ਆਰਮੀ ਵੀ ਹੈ, US army, ਇਹ ਬਹੁਤ ਸਾਲਾਂ ਦੀ ਨਿਗਲੈਕਟਡ ਸੀ। ਜਿਹਨੂੰ ਕਹਿੰਦੇ ਨੇ ਨਾ, ਜਿਵੇਂ ਅਫਗਾਨਿਸਤਾਨ ਚੋਂ ਇਹ ਨਿਕਲੇ ਸੀ ਅੱਧੀ ਰਾਤੀ ਬਾਈਡਨ ਦੇ ਟਰਮ ਵਿੱਚ, ਆਪਣੀ ਬੇਸ ਬਗਰਾਮ ਬੇਸ ਛੱਡ ਕੇ ਅੱਧੀ ਰਾਤ ਨੂੰ ਅਸੀਂ ਤਸਵੀਰਾਂ ਵੇਖੀਆਂ ਸੀ, ਜਿਵੇਂ ਚੋਰ ਨੱਸਦੇ ਨੇ, ਉਹ US army ਨੱਸੀ ਸੀ। ਉਹ ਹਰ ਅਮਰੀਕਨ ਦੇ ਦਿਲ ਵਿੱਚ ਉਹਦਾ ਇੱਕ ਬੜਾ ਦੁੱਖ ਸੀ ਕਿ ਅੱਜ ਸਾਡੀ ਆਰਮੀ ਜਿਹੜੀ ਵਰਲਡ ਦੀ ਸਭ ਤੋਂ ਸਟਰੋਂਗ ਆਰਮੀ, ਔਰ ਅੱਜ ਵੀ ਹੈ, ਉਹ ਇਹਨਾਂ ਹਾਲਾਤਾਂ ਵਿੱਚ ਇੱਕ ਪੂਅਰ ਲੀਡਰਸ਼ਿਪ ਕਰਕੇ ਤੇ ਇਹਨਾਂ ਹਾਲਾਤਾਂ ਵਿੱਚ ਉੱਥੋਂ ਨਿਕਲੇ ਨੇ। ਉਹ ਸਾਰਿਆਂ ਨੇ ਅਸੀਂ ਤਸਵੀਰਾਂ ਵੇਖੀਆਂ ਨੇ। ਇੱਕ ਦਿਨ ਪਹਿਲਾਂ ਉੱਥੇ ਬੰਬ ਫਟਿਆ ਸੀ, 21 ਸੋਲਜਰ ਮਾਰੇ ਗਏ ਸੀ ਤੇ ਅਫਗਾਨਿਸਤਾਨ ਵਿੱਚ। ਤੇ ਉਹ ਜਿਹੜੀ ਸਾਈਕੀ ਸੀ ਔਰ ਫਿਰ ਜੇਹੜੀ ਆਰਮੀ ਸੀ ਅਮਰੀਕਾ ਦੀ, ਉਹ DEI, diversity inclusion, ਉਹਦੇ ਵਿੱਚ ਡਾਇਵਰਸਿਟੀ ਦੇ ਵਿੱਚ, DEI ਦੇ ਵਿੱਚ ਉਹਨੂੰ ਬਹੁਤ ਹੀ ਥਿਨ ਕਰਤਾ ਗਿਆ ਸੀ। ਗੇਜ਼ ਤੇ ਲੈਸਬੀਅਨਸ ਤੇ ਟਰਾਂਸਜੈਂਡਰਸ, ਬੜਾ ਕੁਝ ਸਾਡੀ ਆਰਮੀ ਵਿੱਚ ਆ ਗਿਆ ਸੀ, ਜੋ ਕਿ ਫੌਜ ਦੀ ਇੱਕ ਅਲੱਗ ਹੀ, ਜਿਹਨੂੰ ਕਹਿੰਦੇ ਨੇ ਨਾ, ਇੱਕ ਮੋਰਲਸ ਹੁੰਦੇ ਨੇ, ਇੱਕ ਪਹਿਚਾਨ ਹੁੰਦੀ ਹੈ, ਉਸ ਕਰਕੇ ਫੌਜ ਬੜੀ ਵੀਕ ਹੋ ਰਹੀ ਸੀ। ਔਰ ਪ੍ਰੈਜ਼ੀਡੈਂਟ ਟਰੰਪ ਨੇ ਆਪਣੇ ਕੈਂਪੇਨ ਵਿੱਚ ਕਈ ਇਹ ਰੀਲਸ ਵੀ ਚਲਾਈਆਂ ਸੀ, ਲੋਕਾਂ ਨੂੰ ਦਿਖਾਈਆਂ ਸੀ ਕਿ ਅੱਜ ਸਾਡੀ ਆਰਮੀ ਦੀ ਹਾਲਤ ਦੇਖੋ। ਮੈਨੂੰ ਹੁਣ ਵੀ ਯਾਦ ਉਹਨਾਂ ਨੇ ਇੱਕ ਵੀਡੀਓ ਦਿਖਾਈ ਸੀ ਸਾਨੂੰ, ਜਿਹਦੇ ਵਿੱਚ ਉਹਨਾਂ ਨੇ ਚਾਈਨਾ ਦੀ ਆਰਮੀ ਦਿਖਾਈ ਸੀ, 1 ਲੱਖ ਸੋਲਜਰ ਜਿਹੜਾ ਕਦਮ ਨਾਲ ਕਦਮ ਮਿਲਾ ਕੇ ਮਾਰਚ ਕਰ ਰਿਹਾ। ਫਿਰ ਉਹਨਾਂ ਨੇ ਰਸ਼ੀਆ ਦੀ ਦਿਖਾਈ ਸੀ ਵੀ ਇੱਕ ਸੋਲਜਰ ਜਿਹੜਾ, ਜੋ ਰਸ਼ੀਆ ਦੀ ਆਰਮੀ ਨੇ ਆਪਣੀਆਂ ਜਿਹੜੀਆਂ ਵੀਡੀਓਜ਼ ਪ੍ਰੈਜ਼ੈਂਟ ਕੀਤੀਆਂ ਸੀ ਵੀ ਲੋਕਾਂ ਨੂੰ ਅਟਰੈਕਟ ਕਰਨ ਵਾਸਤੇ ਵੀ ਆਰਮੀ ਜੁਆਇਨ ਕਰੋ, ਤੇ ਰਸ਼ੀਆ ਦੀ ਜਿਹੜੀ ਵੀਡੀਓ ਸੀ ਉਹ ਦੱਸ ਰਹੀ ਸੀ ਵੀ ਸੋਲਜਰ ਉਹਨਾਂ ਦਾ ਇੱਕ ਹੱਥ ਨਾਲ ਪੁਸ਼ਅਪਸ ਕਰ ਰਿਹਾ। ਫਿਰ ਉਹਨਾਂ ਨੇ ਦੱਸਿਆ ਕਿ ਸਾਡੀ ਅਮਰੀਕਨ ਆਰਮੀ ਨੇ ਜਿਹੜੀ ਵੀਡੀਓ ਕੱਢੀ ਹੈ ਕਿ ਆਰਮੀ ਜੁਆਇਨ ਕਰੋ, ਉਹਦੇ ਵਿੱਚ ਉਹਨਾਂ ਨੇ ਦਿਖਾਇਆ ਕਿ ਇੱਕ ਟਰਾਂਸਜੈਂਡਰ ਬੰਦਾ ਸਕਰਟ ਪਾ ਕੇ US army ਦੀ ਔਰ ਰੇਨਬੋ ਫਲੈਗ ਫੜ ਕੇ ਤੇ ਕਹਿ ਰਿਹਾ, "For diversity and inclusion, join US Army." ਤੇ ਉਹਨਾਂ ਨੇ ਕਿਹਾ ਕਿ ਹੋਰ ਮੁਲਕਾਂ ਦੀਆਂ ਆਰਮੀਆਂ ਜਿਹੜੀਆਂ ਨੇ ਉਹ ਵਾਰ ਵੱਲ ਜਾ ਰਹੀਆਂ ਨੇ, ਉਹ ਆਪਣੀ ਤਿਆਰੀਆਂ ਕਰ ਰਹੀਆਂ ਨੇ, ਤੇ ਅਸੀਂ ਆਪਣੀ ਆਰਮੀ ਨਾਲ ਕੀ ਕਰ ਰਹੇ ਹਾਂ? ਇਹ ਜਿਹੜੀ ਮੀਟਿੰਗ ਹੋਈ ਹੈ, 800 ਜਨਰਲਸ ਆਏ ਨੇ all over from the world America ਦੇ, ਉਹ ਇਹਨੂੰ ਹੀ ਰੀਇਨਫੋਰਸ ਕਰਨਾ ਸੀ। ਉਹਦੇ ਵਿੱਚ ਕਿਹਾ ਗਿਆ ਕਿ ਜੇ ਤੇ ਤੁਸੀਂ ਪ੍ਰੈਜ਼ੀਡੈਂਟ ਟਰੰਪ ਦੀ ਇਹ ਪਾਲਿਸੀਜ਼ ਜਿਹੜੀਆਂ ਆ ਰਹੀਆਂ ਨੇ, ਜਿਹੜਾ ਮੇਕ ਅਮਰੀਕਾ ਗ੍ਰੇਟ ਅਗੇਨ ਹੈ, ਜੇ ਤੁਸੀਂ ਇਹਦੇ ਨਾਲ ਨਹੀਂ ਸਹਿਮਤ, ਹਾਲਾਂਕਿ ਹੁਣ ਜਿੰਨੇ ਵੀ 800 ਆਏ ਨੇ ਸਾਰੇ ਸਹਿਮਤ ਨੇ, ਕਿਉਂਕਿ ਬਾਕੀ ਸਾਫ਼ ਕਰਤੇ ਗਏ ਨੇ ਹੁਣ ਤੱਕ, ਤੇ ਤੁਸੀਂ ਕੰਮ ਕਰੋ, ਰਿਜ਼ਾਈਨ ਕਰ ਦਿਓ। ਦੂਜਾ ਉਹਨਾਂ ਨੇ ਕਿਹਾ ਹੈ ਕਿ ਅਮਰੀਕਾ ਦੇ ਜਿਹੜੇ ਜਰਨੈਲ ਨੇ ਉਹ ਫਿੱਟ ਹੋਣੇ ਚਾਹੀਦੇ ਨੇ। ਤੁਸੀਂ ਪ੍ਰਾਈਵੇਟ ਤੋਂ ਲੈ ਕੇ ਇੱਕ ਜਦੋਂ ਨਵਾਂ ਰਿਕਰੂਟ ਹੁੰਦਾ ਹੈ, ਉੱਥੋਂ ਲੈ ਕੇ ਜਨਰਲ ਤੱਕ ਸਾਰਿਆਂ ਦੀ ਹੁਣ ਸਾਲ 'ਚ ਦੋ ਵਾਰੀ ਫਿਜ਼ੀਕਲ ਫਿਟਨੈਸ ਟੈਸਟ ਹੋਇਆ ਕਰਨਗੇ। ਜੇ ਤੁਹਾਡਾ ਬਾਡੀ ਮਾਸ ਇੰਡੈਕਸ, weight ਜ਼ਿਆਦਾ ਹੈ ਉਸ ਜੋ ਵੀ ਲਿਮਿਟ ਸੈੱਟ ਕੀਤੀ ਗਈ ਹੈ, ਤੁਹਾਨੂੰ ਫਟਾਫਟ ਆਪਣੇ ਆਪ ਨੂੰ ਫਿਟ ਕਰਨਾ ਪਏਗਾ, ਨਹੀਂ ਤੇ ਛੁੱਟੀ। ਔਰ ਉਹਨਾਂ ਨੇ ਕਿਹਾ ਕਿ we don't want fat troops, ਲੋਕ ਇਹ ਨਾ ਕਹਿਣ ਕਿ ਅਮਰੀਕਾ ਦੇ ਫੌਜੀ ਜਿਹੜੇ ਨੇ ਉਹ ਉਹਨਾਂ ਦੇ ਢਿੱਡ ਨਿਕਲੇ ਹੋਏ ਨੇ। ਔਰ ਪੀਟੀ ਦਾ ਵੀ ਕਿਹਾ ਗਿਆ ਕਿ ਜਰਨੈਲ ਹੋਣ ਜਾਂ ਪ੍ਰਾਈਵੇਟ ਹੋਣ, ਰੋਜ਼ ਪੀਟੀ ਹੋਏਗੀ, ਜੋ ਕਿ ਕਾਮਨ ਸੈਂਸ ਹੈ। ਮਿਲਟਰੀ ਤੇ is known for physical fitness, ਪਰ ਅਮਰੀਕਾ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਬੰਦ ਹੋ ਚੁੱਕੀਆਂ ਸਨ। ਇਹਨਾਂ ਨੂੰ ਇਹ ਹੈਰਾਨਗੀ ਹੋਏਗੀ ਤੁਹਾਨੂੰ ਸੁਣ ਕੇ ਕਈ ਲੋਕਾਂ ਨੂੰ ਕਿ ਅਮਰੀਕਨ ਆਰਮੀ ਵਿੱਚ ਇਹ ਚੀਜ਼ਾਂ, ਫਿਜ਼ੀਕਲ ਫਿਟਨੈਸ ਜਿਹੜੀ ਸੀ ਉਹ ਖਤਮ ਕਰਤੀ ਗਈ ਸੀ DEI ਦੇ ਚੱਕਰ ਵਿੱਚ, ਤੇ ਇਹ ਦੁਬਾਰਾ ਤੋਂ ਇਹਨੂੰ ਲਿਆਇਆ ਜਾ ਰਿਹਾ ਹੈ। ਔਰ ਇਹਦੇ ਵਿੱਚ ਮੈਂ ਸਮਝਦਾ ਬਹੁਤ ਜ਼ਰੂਰੀ ਹੈ। ਔਰ ਉਹਨਾਂ ਨੇ ਯੂਨੀਫਾਰਮ, ਬੀਅਰਡ ਦਾ ਜ਼ਰੂਰ ਉਹਨਾਂ ਨੇ ਕਿਹਾ ਹੈ ਕਿ ਬੀਅਰਡ ਵੀ ਨਹੀਂ ਹੋਣੀ ਚਾਹੀਦੀ, ਬਟ ਅਗੇਨ ਰਿਲੀਜੀਅਸ ਔਰ ਮੈਡੀਕਲ ਗਰਾਊਂਡਸ ਤੇ ਐਕਸੈਪਸ਼ਨ ਰਹਿਣਗੀਆਂ। ਸੋ ਇਹ ਹੈਗਾ ਉਹਨਾਂ ਜਿਹੜਾ ਹੁਣ ਆਰਮੀ ਨੂੰ ਦੁਬਾਰਾ ਤੋਂ ਇੱਕ ਕਿਸਮ ਦਾ ਕੀਤਾ ਜਾ ਰਿਹਾ। ਔਰ ਮੈਂ ਸਮਝਦਾ ਕਿ ਇਹ ਬਹੁਤ ਵੱਡੇ ਪੱਧਰ ਤੇ ਅਮਰੀਕਾ ਵਿੱਚ ਇਸ ਵੇਲੇ ਚੇਂਜ ਆ ਰਹੇ ਨੇ। ਔਰ ਮੈਂ ਇੱਕ ਵਾਰੀ ਫਿਰ ਕਹਾਂਗਾ, ਸਾਡੀ ਜਿਹੜੀ ਕਮਿਊਨਿਟੀ ਹੈ ਸਿੱਖ, ਅਸੀਂ ਪੰਜਾਬੀ, ਅਸੀਂ ਜਿਹੜੇ ਇੰਡੀਅਨ ਦੇਸੀ ਕਮਿਊਨਿਟੀ, ਅਸੀਂ ਮਿਨੋਰਿਟੀ ਵਿੱਚ ਵੀ ਮਿਨੋਰਿਟੀ ਹਾਂ, ਔਰ ਸਾਨੂੰ ਇਸ ਵੇਲੇ ਬਹੁਤ ਜ਼ਰੂਰਤ ਹੈ ਕਿ ਇਸ ਮੁਲਕ ਨੇ ਸਾਨੂੰ ਬੜੀ ਇੱਜ਼ਤਾਂ ਦਿੱਤੀਆਂ ਨੇ, ਬੜਾ ਮਾਣ ਦਿੱਤਾ ਹੈ। ਜੇ ਅਸੀਂ ਇੱਥੇ ਸਾਰੇ ਲੀਗਲ ਆਏ ਹਾਂ, ਬੜੀ ਅੱਛੀ, ਜਿਹੜੇ ਇਲੀਗਲ ਵੀ ਆਏ ਨੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਤੁਸੀਂ ਕਿਸੇ ਦੇ ਘਰ ਵਿੱਚ ਬਿਨਾਂ ਬੁਲਾਏ ਆ ਗਏ ਹੋ, ਤੁਸੀਂ ਬਿਨਾਂ ਬੁਲਾਏ ਆਏ ਹੋ, ਫਿਰ ਵੀ ਤੁਸੀਂ ਇੱਥੇ ਹੁਣ ਰਹਿਣ ਦੀ ਕੋਸ਼ਿਸ਼ ਕਰ ਰਹੇ ਹੋ, ਘੱਟ ਤੋਂ ਘੱਟ ਉਹਨਾਂ ਦੀ ਮਰਜ਼ੀ ਦੇ ਮੁਤਾਬਿਕ ਰਹੋ। ਅਸੀਂ ਇਸ ਮੁਲਕ 'ਚ ਆਏ ਹਾਂ, ਇਹਨਾਂ ਦੇ ਹਿਸਾਬ ਨਾਲ ਚੱਲੀਏ, ਆਪਣੀ ਗਰੂਮਿੰਗ ਅੱਛੀ ਰੱਖੀਏ, ਆਪਣਾ ਜਿੰਨਾ ਕੁ ਅਸੀਂ ਅਮਰੀਕਨਾਈਜ਼ਡ ਹੋ ਸਕੀਏ। ਜੇ ਨਹੀਂ ਹੋਣਾ ਤੇ ਫਿਰ ਇਸ ਮੁਲਕ 'ਚ ਆਏ ਕਿਉਂ ਆਪਾਂ? ਅਸੀਂ ਵਾਪਸ ਵਾਪਸ ਪੰਜਾਬ ਚਲੇ ਜਾਈਏ।
ਜੀ ਜੀ, ਬਹੁਤ ਸ਼ੁਕਰੀਆ ਜਸਦੀਪ ਜੀ। ਪ੍ਰੈਜ਼ੀਡੈਂਟ Donald Trump ਦੀਆਂ ਨੀਤੀਆਂ ਵਰਲਡ ਲੈਵਲ ਤੇ ਅਸਰਅੰਦਾਜ਼ ਹੋ ਰਹੀਆਂ ਨੇ। ਨਿਰਸੰਦੇਹ ਜੇ ਉਹ ਵਰਲਡ ਲੈਵਲ ਤੇ ਅਸਰਅੰਦਾਜ਼ ਹੋ ਰਹੀਆਂ ਨੇ ਤਾਂ ਉਹਨਾਂ ਦਾ ਆਪਣੇ ਹੀ ਦੇਸ਼ ਦੇ ਵਿੱਚ ਵੀ ਅਸਰ ਵੇਖਣ ਨੂੰ ਮਿਲ ਰਿਹਾ ਹੈ। ਆਉਂਦੇ ਦਿਨਾਂ ਦੇ ਵਿੱਚ ਇਹ ਨੀਤੀਆਂ ਹੋਰ ਕਿਹੜੀਆਂ ਦਿਸ਼ਾਵਾਂ ਨੂੰ ਖੋਲ੍ਹਣ ਦਾ ਕੰਮ ਕਰਦੀਆਂ ਨੇ, ਇਹਦੇ ਬਾਰੇ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗੇ। ਅੱਜ ਦੇ ਪ੍ਰੋਗਰਾਮ ਵਿੱਚ ਫਿਲਹਾਲ ਇੰਨਾ ਹੀ। ਸਾਨੂੰ ਦਿਓ ਇਜਾਜ਼ਤ। ਜੇ ਸਾਡਾ ਪ੍ਰੋਗਰਾਮ ਚੰਗਾ ਲੱਗੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਲਾਈਕ ਵੀ ਕਰੋ। ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਧੰਨਵਾਦ।
Thank you.